8-8, 10-10 ਫੁੱਟ, 12-12 ਫੁੱਟ ਜਿਹੜਾ ਪਾਣੀ ਆ ਪਿੰਡਾਂ ਦੇ ਵਿੱਚ, ਮਕਾਨ ਜਿਹੜੇ ਧਰਾਸ਼ਾਹੀ ਹੋ ਗਏ ਆ, ਡਿੱਗ ਗਏ ਆ। ਤੇ ਇਸ ਵੇਲੇ ਮਾਲਵੇ ਦੇ ਅਸੀਂ ਮੱਲਾਂ ਵਾਲੀ ਸਾਈਡ ਤੇ ਜਿਹੜੇ ਡਰੇਨ ਪੈਂਦੀ ਆ, ਉਸ ਤੋਂ ਅੱਗੇ ਜਿਹੜੇ ਪਿੰਡ ਗਏ ਆ, ਉਹ ਪਿੰਡਾਂ ਦੇ ਹਾਲਾਤ ਕੋਈ ਬਾਹਲੇ ਚੰਗੇ ਨਹੀਂ। ਤੇ ਹੋਰ ਜਿਹੜਾ ਕੋਈ 24 ਘੰਟਿਆਂ ਬਾਅਦ ਇਸ ਦਰਿਆ ਰਾਹੀਂ ਜਿਹੜਾ ਪਾਣੀ ਛੱਡਿਆ ਜਾਣਾ, ਜਿਹੜਾ ਪੌਂਗ ਡੈਮ ਤੋਂ ਛੱਡਿਆ ਗਿਆ 1,10,000 ਕਿਊਸਿਕ ਪਾਣੀ, ਉਹਨੇ ਵੀ 24 ਘੰਟਿਆਂ ਦੇ ਬਾਅਦ ਇੱਥੇ ਆਮਦ ਕਰਨੀ ਆ, ਉਹਨੇ ਜਿਹੜੀ ਤਬਾਹੀ ਮਚਾਉਣੀ ਆ, ਉਹ ਵੀ ਬਹੁਤ ਵੱਡੀ ਤਬਾਹੀ ਹੋਣੀ ਆ। ਪੰਜਾਬ ਦੇ ਅੰਮ੍ਰਿਤਸਰ, ਮਾਝਾ ਤੇ ਮਾਲਵਾ ਜਿਹੜੀ ਬੈਲਟ ਆ, ਉਧਰ ਦੁਆਬਾ, ਜਿਹੜੇ ਤਿੰਨੇ ਬੈਲਟਾਂ ਨੇ, ਇਹ ਤਿੰਨੇ ਬੈਲਟਾਂ ਖਤਰੇ ਤੋਂ ਉੱਤੇ ਚੱਲ ਰਹੀਆਂ, ਕਿਉਂਕਿ ਪਿੰਡਾਂ 'ਚ 8-8, 10-10 ਫੁੱਟ ਪਾਣੀ ਜਿਹੜਾ ਆਉਣਾ, ਤੇ ਉਹ ਇਹਦਾ ਮਤਲਬ ਆ ਵੀ ਕਿਤੇ ਨਾ ਕਿਤੇ ਜਿਹੜਾ ਵਾ ਉਹ ਅਸੀਂ ਇਸ ਵੇਲੇ ਬੜੇ ਵੱਡੇ ਖਤਰੇ ਦੇ ਉੱਤੇ ਬੈਠੇ ਆ, ਕਿਉਂਕਿ ਇਸ ਵੇਲੇ 13-14 ਦਿਨਾਂ 'ਚ ਬਹੁਤ ਵੱਡੇ ਨੁਕਸਾਨ ਹੋ ਚੁੱਕੇ ਆ। ਲੋਕਾਂ ਦੀ ਜਿਹੜੀ ਫਸਲ ਆ ਉਹ ਖਤਮ ਹੋ ਚੁੱਕੀ ਆ, ਲੋਕਾਂ ਦੇ ਘਰ ਜਿਹੜੇ ਆ ਧਰਾਸ਼ਾਹੀ ਹੋ ਚੁੱਕੇ ਆ, ਡਿੱਗ ਚੁੱਕੇ ਆ, ਲੋਕ ਜਿਹੜੇ ਆ ਉਹ ਦਰਬਦਰ ਭਟਕਣ ਲਈ ਮਜਬੂਰ ਆ। ਸਰਕਾਰ ਜਿਹੜੀ ਆ ਉਹ ਕਿਤੇ ਵੀ ਉਹਨਾਂ ਦੀ ਵਾਲੀ ਵਾਰਸ ਨਹੀਂ ਬਣਦੀ। ਭਗਵੰਤ ਮਾਨ ਸਾਹਿਬ ਤੇ ਆਪਣੀ ਰਾਜ ਸੱਤਾ ਦਾ ਨਿੱਘ ਮਾਣ ਰਹੇ ਆ, ਉਹ ਚੇਨਈ 'ਚ ਜਾ ਕੇ ਇਡਲੀ ਡੋਸੇ ਦੀ ਪ੍ਰਮੋਸ਼ਨ ਕਰ ਰਹੇ ਆ। ਇੱਧਰ ਸਾਡਾ ਪੰਜਾਬ ਡੁੱਬ ਰਿਹਾ ਸੀ, ਉਹ ਕਹਿੰਦੇ ਵੀ ਰੋਮ ਸੜ ਰਿਹਾ ਸੀ ਤੇ ਨੀਰੋ ਜਿਹੜਾ ਉਹ ਬੰਸਰੀ ਵਜਾ ਰਿਹਾ ਸੀ। ਤੇ ਸਾਡੇ ਪੰਜਾਬ ਜਦੋਂ ਡੁੱਬ ਰਿਹਾ ਸੀ ਤੇ ਜਿਹੜਾ ਭਗਵੰਤ ਮਾਨ ਆ ਉਹ ਲੋਕਾਂ ਦੇ ਡੋਸਿਆਂ ਦੀ ਤਾਰੀਫ ਕਰ ਰਿਹਾ ਸੀ ਤੇ ਇਹ ਵੀ ਕਹਿ ਰਿਹਾ ਸੀ ਕਿ ਮੇਰਾ ਹੁਣ ਪੰਜਾਬ 'ਚ ਜਾਣ ਨੂੰ ਦਿਲ ਨਹੀਂ ਕਰਦਾ ਤੁਹਾਡੀ ਆਓ ਭਗਤ ਦੇਖ ਕੇ। ਉਹਦਾ ਪੰਜਾਬ 'ਚ ਉਹਨੂੰ ਦਿਲ ਕਿਉਂ ਕਰੇਗਾ? ਪੰਜਾਬ ਤੇ ਡੁੱਬ ਰਿਹਾ। ਤੁਸੀਂ ਇੱਕ ਔਰਤ ਦੀ ਜਿਹੜੀ ਇੰਟਰਵਿਊ ਲੈ ਰਹੀ ਹੋ, ਬਸ ਰੋ ਨਹੀਂ ਸਕੀ ਵੀ ਉਹ ਚਿਹਰਾ ਵੇਖੋ ਜਿਹੜੀ ਕਹਿ ਰਹੀ ਵੀ ਮੈਂ 3000 ਰੁਪਏ ਨੌਕਰੀ ਤੇ ਕੰਮ ਕਰਦੀ ਆ ਤੇ ਮੇਰਾ ਮਕਾਨ ਵੀ ਢਹਿ ਗਿਆ। ਕਹਿੰਦੀ ਹੁਣ ਤੱਕ ਤੇ ਉਹ ਢਹਿ ਗਿਆ ਹੋਣਾ, ਪਿਛਲੇ ਸਾਲ ਜਦੋਂ 23 ਚ ਆਏ ਸੀ ਹੜ੍ਹ, ਉਦੋਂ ਦੀ ਫਰਸ਼ ਬਹਿ ਗਏ ਸੀਗੇ, ਕੰਧਾਂ ਡਿੱਗ ਗਈਆਂ ਸੀਗੀਆਂ ਤੇ ਹੁਣ ਉਹ ਕਹਿੰਦੀ ਡਿੱਗ ਗਿਆ ਹੋਣਾ, ਬਸ ਉਹ ਰੋ ਨਹੀਂ ਸਕੀ। ਪਰ ਫਿਰ ਵੀ ਉਹ ਕਹਿੰਦੀ ਕਿ ਅਸੀਂ ਮਿਹਨਤ ਕਰਾਂਗੇ, ਸਾਡੀ ਪੈਲੀ ਬੰਨਾ ਵੀ ਖਤਮ ਹੋ ਗਿਆ, ਅਸੀਂ ਫੇਰ ਮਿਹਨਤ ਕਰਾਂਗੇ।
ਨਾਲੇ ਵੀ ਵੱਡੀ ਗੱਲ ਕਹੀ ਹੈ ਮੁੱਖ ਮੰਤਰੀ ਸਾਹਿਬ ਨੇ ਵੀ ਜਿਹੜੇ ਉਹਨਾਂ ਦੇ 92 ਵਿਧਾਇਕ ਨੇ ਅਤੇ ਉਹਨਾਂ ਦੀ ਜਿਹੜੀ ਹਰ ਮਹੀਨੇ ਦੀ ਜਿਹੜੀ ਇੱਕ ਮਹੀਨੇ ਦੀ ਤਨਖਾਹ ਜਿਹੜੀ ਆ, ਉਹ ਇਸ ਇਲਾਕੇ 'ਚ ਲੱਖ ਲੱਖ ਤਨਖਾਹ ਆ, ਉਹ ਜਿਹੜੀ ਲੋਕਾਂ ਦੇ ਰਾਹਤ ਫੰਡ ਵਾਸਤੇ ਦਿੱਤੀ ਜਾਊਗੀ ਉਹਨਾਂ ਨੂੰ।
ਮੈਨੂੰ ਇੱਕ ਗੱਲ ਦੱਸੋ ਗਰੇਵਾਲ ਸਰ, 92 ਲੱਖ ਰੁਪਏ ਨਾਲ ਇਹ ਅਸੀਂ ਕੋਈ 47 'ਚ ਨਹੀਂ ਬੈਠੇ ਵੀ 92 ਲੱਖ ਰੁਪਏ ਨਾਲ ਪੰਜਾਬ ਦਾ ਭਲਾ ਹੋ ਜੂ। ਇੱਥੇ 92 ਕਰੋੜ ਵੀ ਲੱਗ ਜੇ, ਉਹ ਵੀ ਥੋੜਾ। ਮੈਨੂੰ ਇੱਕ ਗੱਲ ਦੱਸੋ ਵੀ ਜਦੋਂ ਸਾਨੂੰ ਪਤਾ ਵੀ ਸਾਡੇ ਬਰਸਾਤੀ ਮੌਸਮ 'ਚ ਤਕਰੀਬਨ ਇਹ ਮਾਲਵਾ ਬੈਲਟ ਜਿਹੜੀ ਹੈ ਡੁੱਬਦੀ ਆ, ਹਰ ਸਾਲ ਦੂਜੇ ਸਾਲ ਡੁੱਬਦੀ ਆ, ਉਦੋਂ ਇਹਨਾਂ ਗੇਟਾਂ ਦੀ ਸਫਾਈ ਕਿਉਂ ਨਹੀਂ ਕਰਾਈ ਜਾਂਦੀ? ਇਹਨਾਂ ਦਰਿਆਵਾਂ ਦੀ ਸਫਾਈ ਕਿਉਂ ਨਹੀਂ ਕਰਾਈ ਜਾਂਦੀ? ਉਦੋਂ ਨਹਿਰਾਂ ਖਾਲਾਂ ਦੀ ਸਫਾਈ ਕਿਉਂ ਨਹੀਂ ਕਰਾਈ ਜਾਂਦੀ? ਇਹ ਭਗਵੰਤ ਮਾਨ ਕਹਿੰਦਾ ਵੀ ਮੈਂ ਹਰ ਪਿੰਡ 'ਚ ਪਾਣੀ ਜਿਹੜਾ ਭੇਜੂੰਗਾ। ਹੁਣ ਕਿੱਥੇ ਗਏ ਉਹ ਪਿੰਡ? ਕਿੱਥੇ ਪਾਣੀ ਪਹੁੰਚਾ? ਹੁਣ ਤੇ ਸਾਡੀਆਂ ਫਸਲਾਂ ਹੀ ਰੁੜ੍ਹ ਕੇ ਰਹਿ ਗਏ। ਮੈਨੂੰ ਗੱਲ ਦੱਸੋ, ਕਹਿੰਦੀ ਮੇਰੇ ਜਿੱਥੇ ਮੈਂ ਰਹਿੰਦੀ ਉੱਥੇ 12-12 ਫੁੱਟ ਪਾਣੀ, ਉਹ ਤਾਂ ਸਕੂਲ ਢਹਿ ਗਏ। ਜਦੋਂ ਸਕੂਲ ਬਣੇਗਾ, ਸਰਕਾਰ ਕੋਲ ਤੇ ਮੈਂ ਨਾ ਵੀ ਆਪਣੇ ਕਾਗਜ਼ ਲੈਣ ਨੂੰ ਪੈਨ, ਹਰਾ ਪੈਨ, ਜਿਹੜੇ ਗੱਲ ਕਰਦੇ ਹਰਾ ਪੈਨ ਲੈਣ ਜੋਗੇ ਪੈਸੇ ਨਹੀਂ, ਹੈਲੀਕਾਪਟਰ ਲੋਕਾਂ ਨੂੰ ਦੇਤਾ, ਉਹ 'ਚ ਤੇਲ ਪਾਉਣ ਜੋਗੇ ਪੈਸੇ ਨਹੀਂ। ਮੈਨੂੰ ਇੱਕ ਗੱਲ ਦੱਸੋ, ਕੀ ਰਾਹਤ ਹੈ ਇਸ ਵੇਲੇ ਪੰਜਾਬ ਦੇ ਲੋਕਾਂ ਨੂੰ ਦਿੱਤੀ ਜਿਹੜੇ ਹੜ੍ਹ ਦੀ ਮਾਰ ਹੇਠ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ RPD24 channel ਦੇ ਨਾਲ। ਜਿਸ ਤਰ੍ਹਾਂ ਤੁਸੀਂ ਦੇਖਿਆ, ਪਹਾੜਾਂ ਵਿੱਚ ਬਰਸਾਤ ਹੋ ਰਹੀ ਆ ਅਤੇ ਉਸ ਨੂੰ ਲੈ ਕੇ ਹੜ੍ਹਾਂ ਦੀ ਸਥਿਤੀ ਬਣੀ ਪਈ ਆ। ਮਾਝੇ ਦੀ ਗੱਲ ਕਰੀਏ, ਮਾਲਵੇ ਦੀ ਗੱਲ ਕਰੀਏ, ਕਈ ਇਲਾਕਿਆਂ ਜਿਹੜਾ ਕਿ ਹੜ੍ਹ ਆ ਜਿਹੜਾ ਆਇਆ ਪਿਆ ਵਾ ਤੇ ਕਈ ਪਿੰਡਾਂ ਦੇ ਨੁਕਸਾਨ ਹੋ ਚੁੱਕਿਆ। ਤੇ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ ਹਰੀਕੇ ਹੈੱਡ ਦੀਆਂ ਅਤੇ ਉਸ ਤੋਂ ਪਹਿਲਾਂ ਗੱਲਬਾਤ ਕਰਾਂਗੇ, ਸਾਡੇ ਨਾਲ ਸਰਬਜੀਤ ਸਿੰਘ ਹੈਰੀ ਨਾਲ ਨੇ, ਜਿਹੜੇ ਕਿ ਅੱਜ ਮਾਲਵੇ ਦੇ ਪਿੰਡਾਂ ਦਾ ਜਿਹੜਾ ਕਿ ਦੌਰਾ ਕੀਤਾ ਵਾ। ਹੈਰੀ ਜੀ, ਕੀ ਹਾਲਾਤ ਕੀ ਨੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਮਾਲਵੇ ਦੇ ਪਿੰਡ ਕਿਹੜੇ ਕਿਹੜੇ ਪਹੁੰਚੇ ਹੋ, ਦਰਸ਼ਕਾਂ ਨੂੰ ਸਾਂਝਾ ਕਰੋ, ਕਿੰਨੇ ਕੁ ਪਿੰਡਾਂ ਦਾ ਨੁਕਸਾਨ ਹੁਣ ਤੱਕ ਹੋ ਚੁੱਕਿਆ ਜੀ?
ਸਥਿਤੀ ਗਰੇਵਾਲ ਸਾਹਿਬ, ਤੁਸੀਂ ਨਾਲ ਹੀ ਗਏ ਹੋ, ਬਹੁਤ ਚਿੰਤਾਜਨਕ ਸਥਿਤੀ ਆ। 8-8, 10-10 ਫੁੱਟ, 12-12 ਫੁੱਟ ਜਿਹੜਾ ਪਾਣੀ ਆ ਪਿੰਡਾਂ ਦੇ ਵਿੱਚ, ਮਕਾਨ ਜਿਹੜੇ ਧਰਾਸ਼ਾਹੀ ਹੋ ਗਏ ਆ, ਡਿੱਗ ਗਏ ਆ। ਤੇ ਇਸ ਵੇਲੇ ਮਾਲਵੇ ਦੇ ਅਸੀਂ ਮੱਲਾਂ ਵਾਲੀ ਸਾਈਡ ਤੇ ਜਿਹੜੇ ਡਰੇਨ ਪੈਂਦੀ ਆ, ਉਸ ਤੋਂ ਅੱਗੇ ਜਿਹੜੇ ਪਿੰਡ ਗਏ ਆ, ਉਹ ਪਿੰਡਾਂ ਦੇ ਹਾਲਾਤ ਕੋਈ ਬਾਹਲੇ ਚੰਗੇ ਨਹੀਂ। ਤੇ ਹੋਰ ਜਿਹੜਾ ਕੋਈ 24 ਘੰਟਿਆਂ ਬਾਅਦ ਇਸ ਦਰਿਆ ਰਾਹੀਂ ਜਿਹੜਾ ਪਾਣੀ ਛੱਡਿਆ ਜਾਣਾ, ਜਿਹੜਾ ਪੌਂਗ ਡੈਮ ਤੋਂ ਛੱਡਿਆ ਗਿਆ 1,10,000 ਕਿਊਸਿਕ ਪਾਣੀ, ਉਹਨੇ ਵੀ 24 ਘੰਟਿਆਂ ਦੇ ਬਾਅਦ ਇੱਥੇ ਆਮਦ ਕਰਨੀ ਆ। ਉਹਨੇ ਜਿਹੜੀ ਤਬਾਹੀ ਮਚਾਉਣੀ ਆ, ਉਹ ਵੀ ਬਹੁਤ ਵੱਡੀ ਤਬਾਹੀ ਹੋਣੀ ਆ। ਕਿਉਂਕਿ ਜਦੋਂ ਅਸੀਂ ਸਵੇਰੇ ਇੱਧਰੋਂ ਲੰਘ ਕੇ ਗਏ ਆ, ਇੱਕ ਵਾਰੀ ਇੱਥੇ ਝਾਤੀ ਮਾਰ ਕੇ ਗਏ ਆ, ਗਰੇਵਾਲ ਸਾਹਿਬ ਤੁਸੀਂ ਨਾਲ ਸੀਗੇ, ਤੇ ਉਦੋਂ ਪਾਣੀ ਦਾ ਸਤਰ ਘੱਟ ਸੀਗਾ, ਪਰ ਹੁਣ ਫੇਰ ਪਾਣੀ ਦਾ ਜਿਹੜਾ ਉਹ ਵਾਧਾ ਇੱਥੇ ਪਾਣੀ ਦਾ ਹੋਇਆ, ਇਹਦਾ ਮਤਲਬ ਪਿੱਛੋਂ ਜਿਹੜਾ ਪਾਣੀ ਬੜੀ ਵੱਡੀ ਪੱਧਰ ਤੇ ਇਸ ਪੰਜਾਬ ਵੱਲ ਨੂੰ ਆ ਰਿਹਾ। ਇਸ ਵੇਲੇ ਪੰਜਾਬ ਦੇ ਅੰਮ੍ਰਿਤਸਰ, ਮਾਝਾ ਤੇ ਮਾਲਵਾ ਜਿਹੜੀ ਬੈਲਟ ਆ, ਉਧਰ ਦੁਆਬਾ, ਜਿਹੜੇ ਤਿੰਨੇ ਬੈਲਟਾਂ ਨੇ, ਇਹ ਤਿੰਨੇ ਬੈਲਟਾਂ ਖਤਰੇ ਤੋਂ ਉੱਤੇ ਚੱਲ ਰਹੀਆਂ, ਕਿਉਂਕਿ ਪਿੰਡਾਂ 'ਚ 8-8, 10-10 ਫੁੱਟ ਪਾਣੀ ਜਿਹੜਾ ਆਉਣਾ, ਤੇ ਉਹ ਇਹਦਾ ਮਤਲਬ ਆ ਵੀ ਕਿਤੇ ਨਾ ਕਿਤੇ ਜਿਹੜਾ ਵਾ ਉਹ ਅਸੀਂ ਇਸ ਵੇਲੇ ਬੜੇ ਵੱਡੇ ਖਤਰੇ ਦੇ ਉੱਤੇ ਬੈਠੇ ਆ, ਕਿਉਂਕਿ ਇਸ ਵੇਲੇ 13-14 ਦਿਨਾਂ 'ਚ ਬਹੁਤ ਵੱਡੇ ਨੁਕਸਾਨ ਹੋ ਚੁੱਕੇ ਆ। ਲੋਕਾਂ ਦੀ ਜਿਹੜੀ ਫਸਲ ਆ ਉਹ ਖਤਮ ਹੋ ਚੁੱਕੀ ਆ, ਲੋਕਾਂ ਦੇ ਘਰ ਜਿਹੜੇ ਆ ਧਰਾਸ਼ਾਹੀ ਹੋ ਚੁੱਕੇ ਆ, ਡਿੱਗ ਚੁੱਕੇ ਆ, ਲੋਕ ਜਿਹੜੇ ਆ ਉਹ ਦਰਬਦਰ ਭਟਕਣ ਲਈ ਮਜਬੂਰ ਆ। ਸਰਕਾਰ ਜਿਹੜੀ ਆ ਉਹ ਕਿਤੇ ਵੀ ਉਹਨਾਂ ਦੀ ਵਾਲੀ ਵਾਰਸ ਨਹੀਂ ਬਣਦੀ। ਲੋਕ ਜਿਹੜੇ ਆ, ਕਿਉਂਕਿ ਸਰਕਾਰਾਂ ਤੋਂ ਵੱਡੇ ਲੋਕ ਹੁੰਦੇ ਆ, ਲੋਕ ਇੱਕ ਦੂਸਰੇ ਦੀ ਜਿਹੜੀ ਬਾਂਹ ਫੜ ਰਹੇ ਆ, ਲੋਕ ਇੱਕ ਦੂਸਰੇ ਦਾ ਸਾਥ ਦੇ ਰਹੇ ਆ, ਪਰ ਉਹ ਸਾਥ ਜੇ ਕਿਤੇ ਸਰਕਾਰ ਵੀ ਲੋਕਾਂ ਦਾ ਸਾਥ ਦਿੰਦੀ, ਉਹਨਾਂ ਦੇ ਜ਼ਖਮਾਂ ਦੇ ਉੱਤੇ ਮਰ੍ਹਮ ਪੱਟੀ ਦਾ ਸਬੱਬ ਬਣਦੀ, ਤੇ ਹਾਲਾਤ ਕੁਝ ਹੋਰ ਹੋਣੇ ਸੀ। ਇਸ ਵੇਲੇ ਹਾਲਾਤ ਚਿੰਤਾਜਨਕ ਆ।
ਮੈਨੂੰ ਇਹ ਵੀ ਅਸੀਂ ਦੇਖਿਆ ਵੀ ਉੱਥੇ ਅਸੀਂ ਜਦੋਂ ਪਹੁੰਚੇ ਆ ਤੁਹਾਡੇ ਨਾਲ ਹੀ, ਉੱਥੇ ਅਸੀਂ ਦੇਖਿਆ ਕਈ ਸੇਵਾਦਾਰਾਂ ਵੱਲੋਂ, ਕਈ ਜਥੇਬੰਦੀਆਂ ਵੱਲੋਂ ਬੜੀ ਸੇਵਾ ਨਿਭਾਈ ਗਈ ਆ ਤੇ ਹੁਣ ਤੱਕ ਲੋਕਾਂ ਦਾ ਜਿਹੜਾ ਕਿ ਰਾਹਤ ਜਿਹੜੀ ਆ ਲੋਕਾਂ ਨੂੰ ਸਮੱਗਰੀ ਦੀ ਗੱਲ ਕਰੀਏ, ਚਾਹੇ ਉੱਥੇ ਪਸ਼ੂਆਂ ਦੇ ਚਾਰੇ ਦੀ ਗੱਲ ਕਰੀਏ, ਵੱਡੀ ਤਾਦਾਦ ਵਿੱਚ ਲੋਕਾਂ ਵੱਲੋਂ ਸੇਵਾ ਵੀ ਨਿਭਾਈ ਜਾ ਰਹੀ ਹੈ।
ਦੇਖੋ, ਇਸ ਵੇਲੇ ਚਿੰਤਾ ਇੱਕ ਪਾਸੇ ਜਿੱਥੇ ਇਨਸਾਨਾਂ ਦੀ ਆ ਵੀ ਉਹਨਾਂ ਨੂੰ ਰੋਟੀ ਪਾਣੀ ਟੁੱਕ ਦਾ ਗੁਜ਼ਾਰਾ ਕਰਨਾ, ਉਹ ਤੇ ਆਪਣਾ ਗੁਜ਼ਾਰਾ ਕਿਸੇ ਨਾ ਕਿਸੇ ਢੰਗ 'ਚ, ਕਿਸੇ ਨਾ ਕਿਸੇ ਰੂਪ 'ਚ ਕਰ ਲੈਣਗੇ। ਦੂਸਰੇ ਪਾਸੇ ਸਾਡੇ ਜਾਨਵਰ ਆ, ਜਿਹੜੇ ਜਾਨਵਰ ਸਾਨੂੰ ਛੋਟੇ ਹੁੰਦਿਆਂ ਤੋਂ ਲੈ ਕੇ ਵੱਡੇ ਹੁੰਦਿਆਂ ਤੱਕ ਪਾਲਦੇ ਆ, ਜਿਨ੍ਹਾਂ ਦੇ ਦੁੱਧ, ਘਿਓ, ਮੱਖਣ ਨਾਲ ਅਸੀਂ ਪਲਦੇ ਆ, ਜਿਹੜੇ ਜਾਨਵਰਾਂ ਨਾਲ ਅਸੀਂ ਆਪਣੀ ਖੇਤੀ ਕਰਦੇ ਆ, ਉਹ ਜਾਨਵਰ ਇਸ ਵੇਲੇ ਬੜੀ ਵੱਡੀ ਮੌਤ ਦੀ ਕਗਾਰ ਤੇ ਆ। ਇੱਕ ਪਾਸੇ ਉਹਨਾਂ ਨੂੰ ਜਿਹੜਾ ਉਹਨਾਂ ਦਾ ਚਾਰਾ ਨਹੀਂ ਮਿਲ ਰਿਹਾ ਤੇ ਦੂਸਰੇ ਪਾਸੇ ਜਿਹੜਾ ਪਾਣੀ ਉਹਨਾਂ ਨੂੰ ਮਾਰ ਰਿਹਾ। ਹਜ਼ਾਰਾਂ ਮੱਝਾਂ ਗਾਵਾਂ ਜਿਹੜੀਆਂ ਰੁੜ ਕੇ ਜਿਹੜੀ ਆ ਉਹਨਾਂ ਦੀ ਮੌਤ ਹੋ ਚੁੱਕੀ ਹੈ, ਜਿਹੜੀ ਉਹ ਪਾਕਿਸਤਾਨ ਵਾਲੇ ਵੀ ਕੁਛ ਰੁੜ ਕੇ ਚਲੇ ਗਈਆਂ। ਉਧਰੋਂ ਵੀ ਵੀਡੀਓ ਆ ਰਹੀਆਂ ਵੀ ਉਹਨਾਂ ਦੀਆਂ ਹਿੰਦੁਸਤਾਨ ਤੋਂ ਮੱਝਾਂ ਗਾਵਾਂ ਰੁੜ ਕੇ ਇੱਧਰ ਆ ਰਹੀਆਂ ਤੇ ਉਹਨਾਂ ਦੇ ਵੀ ਉਹ ਵੀ ਵੇਖੋ ਪਾਕਿਸਤਾਨ ਵਾਲੇ ਵੀ ਰਾਖੇ ਬਣ ਰਹੇ ਆ ਉਹਨਾਂ ਦੇ ਵੀ ਇਹ ਜੇ ਉਹ ਆਈਆਂ ਤੇ ਸਾਡੀਆਂ ਅਮਾਨਤਾਂ ਨੇ, ਸਾਡੇ ਕੋਲ ਅਮਾਨਤ ਹੈ ਉਹਨਾਂ ਦੀ, ਤੇ ਜੇ ਕੋਈ ਦਾਅਵਾ ਕਰੂਗਾ ਆਪਾਂ ਵਾਪਸ ਵੀ ਮੋੜਾਂਗੇ। ਇਹੋ ਜਿਹੀਆਂ ਵੀ ਖਬਰਾਂ ਮਿਲਣ ਨੂੰ ਮਿਲ ਰਹੀਆਂ। ਪਰ ਇਸ ਵੇਲੇ ਲੋਕ ਜਿਹੜੇ ਆ ਬੜੀ ਵੱਡੀ ਪੱਧਰ ਤੇ, ਕੋਈ ਬਠਿੰਡੇ ਤੋਂ ਜਿਹੜਾ ਉਸ ਇਲਾਕੇ ਦੇ ਵਿੱਚ ਚਾਰਾ ਲੈ ਕੇ ਆ ਰਿਹਾ, ਸੁੱਕਾ ਚਾਰ ਜਿਹਨੂੰ ਕਹਿੰਦੇ ਆ, ਕੋਈ ਮਾਝੇ ਤੋਂ ਲੈ ਕੇ ਆ ਰਿਹਾ, ਜਿੱਥੇ ਵੀ ਜਿਹਦੇ ਕੋਲ ਜੋ ਬਣਦਾ ਸਰਦਾ, ਲੋਕ ਇੱਕ ਦੂਸਰੇ ਦੀ ਮਦਦ ਕਰ ਰਹੇ ਆ। ਵੀ ਉਹ ਜਿੱਥੇ ਇਨਸਾਨਾਂ ਦੀ ਭੁੱਖ, ਢਿੱਡ ਦੀ ਭੁੱਖ ਸ਼ਾਂਤ ਕਰ ਰਿਹਾ, ਉੱਥੇ ਨਾਲ ਦੀ ਨਾਲ ਜਿਹੜੇ ਜਾਨਵਰਾਂ ਦੀ ਵੀ ਭੁੱਖ ਜਿਹੜੀ ਸ਼ਾਂਤ ਕਰਨ ਵਿੱਚ ਲੱਗੇ ਹੋਏ ਆ।
ਪ੍ਰਵੀਨ ਜੀ, ਇਸ ਅਸੀਂ ਦੇਖਿਆ ਸਰਕਾਰ ਦੀ ਤੁਸੀਂ ਗੱਲ ਕੀਤੀ ਆ, ਮੁੱਖ ਮੰਤਰੀ ਸਾਹਿਬ ਨੂੰ ਹਮੇਸ਼ਾ ਲੋਕ ਇਹ ਉਲਾਂਭਾ ਦਿੰਦੇ ਨੇ ਵੀ ਤੁਸੀਂ ਇੱਕ ਵਾਰੀ ਹੈਲੀਕਾਪਟਰ ਥਾਂ ਜ਼ਰੂਰ ਲੰਘ ਕੇ ਜਾਓ, ਹਾਲਾਤ ਤੇ ਦੇਖੋ। ਪਰ ਅਸੀਂ ਦੇਖਿਆ ਜਦੋਂ ਗੁਰਦਾਸਪੁਰ ਸਾਹਿਬ ਵਿੱਚ ਆਏ, ਗੁਰਦਾਸਪੁਰ ਵਿੱਚ ਮੁੱਖ ਮੰਤਰੀ ਸਾਹਿਬ ਆਏ, ਉਹ ਲੋਕਾਂ ਦਾ ਉਲਾਂਭਾ ਲਾਹ ਕੇ ਗਏ ਆ ਤੇ ਉਹਨਾਂ ਕਿਹਾ ਵੀ ਹੈਲੀਕਾਪਟਰ ਜਿਹੜਾ ਵਾ ਉਹ ਲੋਕਾਂ ਦਾ ਵਾ।
ਹਾਂਜੀ ਗਰੇਵਾਲ ਸਾਹਿਬ, ਤੁਸੀਂ ਭਗਵੰਤ ਮਾਨ ਸਾਹਿਬ ਦੀ ਗੱਲ ਕਰ ਰਹੇ ਹੋ। ਭਗਵੰਤ ਮਾਨ ਸਾਹਿਬ ਤੇ ਆਪਣੀ ਰਾਜ ਸੱਤਾ ਦਾ ਨਿੱਘ ਮਾਣ ਰਹੇ ਆ, ਉਹ ਚੇਨਈ 'ਚ ਜਾ ਕੇ ਇਡਲੀ ਡੋਸੇ ਦੀ ਪ੍ਰਮੋਸ਼ਨ ਕਰ ਰਹੇ ਆ। ਇੱਧਰ ਸਾਡਾ ਪੰਜਾਬ ਡੁੱਬ ਰਿਹਾ ਸੀ, ਉਹ ਕਹਿੰਦੇ ਵੀ ਰੋਮ ਸੜ ਰਿਹਾ ਸੀ ਤੇ ਨੀਰੋ ਜਿਹੜਾ ਉਹ ਬੰਸਰੀ ਵਜਾ ਰਿਹਾ ਸੀ। ਤੇ ਸਾਡੇ ਪੰਜਾਬ ਜਦੋਂ ਡੁੱਬ ਰਿਹਾ ਸੀ ਤੇ ਜਿਹੜਾ ਭਗਵੰਤ ਮਾਨ ਆ ਉਹ ਲੋਕਾਂ ਦੇ ਡੋਸਿਆਂ ਦੀ ਤਾਰੀਫ ਕਰ ਰਿਹਾ ਸੀ ਤੇ ਇਹ ਵੀ ਕਹਿ ਰਿਹਾ ਸੀ ਕਿ ਮੇਰਾ ਹੁਣ ਪੰਜਾਬ 'ਚ ਜਾਣ ਨੂੰ ਦਿਲ ਨਹੀਂ ਕਰਦਾ ਤੁਹਾਡੀ ਆਓ ਭਗਤ ਦੇਖ ਕੇ। ਉਹਦਾ ਪੰਜਾਬ 'ਚ ਉਹਨੂੰ ਦਿਲ ਕਿਉਂ ਕਰੇਗਾ? ਪੰਜਾਬ ਤੇ ਡੁੱਬ ਰਿਹਾ। ਅੱਜ ਸਵਾਲ ਜਦੋਂ ਖੜੇ ਹੋਣੇ ਤਾਂ ਉਹ ਸੀਐਮ ਤੇ ਖੜੇ ਹੋਣੇ ਆ। ਅੱਜ ਤੁਸੀਂ ਹੈਲੀਕਾਪਟਰ ਦੀ ਗੱਲ ਕਰਦੇ ਆ, ਇੱਕ ਹੈਲੀਕਾਪਟਰ ਨਾਲ ਕਿਸੇ ਨੂੰ ਦੇਣ ਨਾਲ ਇਸ ਪੰਜਾਬ ਦਾ ਭਲਾ ਹੋ ਜੂ? ਸਗੋਂ ਇਸ ਵੇਲੇ ਉਸ ਨੂੰ ਉਸ ਹੈਲੀਕਾਪਟਰ ਦੇ ਉੱਤੇ ਬਹਿ ਕੇ ਪੂਰੇ ਪੰਜਾਬ ਦਾ ਭਰਮਣ ਕਰਨਾ ਚਾਹੀਦਾ ਸੀਗਾ। ਕਿੰਨਾ ਖੇਤਰਫਲ ਜਿਹੜਾ ਉਹ ਪਾਣੀ ਦੀ ਮਾਰ ਹੇਠ ਆਇਆ, ਕਿੰਨਾ ਖੇਤਰਫਲ ਜਿਹੜਾ ਵਾ ਉਹ ਬਰਬਾਦ ਹੋ ਚੁੱਕਾ, ਕਿੰਨੇ ਲੋਕਾਂ ਦੇ ਮਕਾਨ ਢਹਿ ਚੁੱਕੇ ਆ, ਕਿੰਨੇ ਲੋਕਾਂ ਨੂੰ ਰਾਹਤ ਦੀ ਜ਼ਰੂਰਤ ਆ, ਉਹਦਾ ਇੱਕ ਸਮੀਕਰਨ ਬਣਾਉਣਾ ਚਾਹੀਦਾ ਸੀਗਾ, ਉਹਦੀ ਇੱਕ ਰਿਪੋਰਟ ਬਣਾਉਣੀ ਚਾਹੀਦੀ ਸੀ ਉਸ ਹੈਲੀਕਾਪਟਰ 'ਚ ਬਹਿ ਕੇ। ਪਰ ਉਹਨਾਂ ਨੇ ਵਿਡਰੋਲ ਕਰਤਾ, ਆਪਣੇ ਹੱਥ ਖੜੇ ਕਰਤੇ। ਉਹਨਾਂ ਨੇ ਇਹ ਗੱਲ ਕਹੀ ਵੀ ਇਹ ਕੁਦਰਤੀ ਆਫਤ ਆ, ਇਹ ਗੁਰੂ ਵੱਲੋਂ ਦਿੱਤੀ, ਇਹ ਵਾਹਿਗੁਰੂ ਵੱਲੋਂ ਦਿੱਤੀ ਬਿਪਤਾ ਵਾ, ਇਹਦਾ ਸਾਡੇ ਕੋਲ ਕੋਈ ਹੱਲ ਨਹੀਂ। ਜੇ ਤੁਹਾਡੇ ਕੋਲ ਹੱਲ ਨਹੀਂ ਭਗਵੰਤ ਮਾਨ ਸਾਹਿਬ, ਤੁਸੀਂ ਪੰਜਾਬ ਦਾ ਭਲਾ ਕਰੋ। ਤੁਸੀਂ ਕਿਹਾ ਸੀ ਕਿ ਪੰਜਾਬ 'ਚ ਅਸੀਂ ਪਾਣੀ ਪਾਣੀ ਕਰ ਦਿਆਂਗੇ, ਹੁਣ ਪੰਜਾਬ ਦੇ ਵਿੱਚ ਪਾਣੀ ਪਾਣੀ ਹੋਇਆ ਪਿਆ। ਤੁਹਾਡੀ ਜਿਹੜੀ ਕਾਲੀ ਜ਼ਬਾਨ ਦੇ ਉੱਤੇ ਫੁੱਲ ਚੜ੍ਹ ਗਏ ਕਿਤੇ ਨਾ, ਪਤਾ ਨਹੀਂ ਕਿਹੜੇ ਵੇਲੇ ਤੁਸੀਂ ਉਹ ਸ਼ਬਦ ਬੋਲੇ ਸੀ ਤੇ ਪੰਜਾਬ ਨੂੰ ਜਿਹੜੀ ਮਾਰ ਪੈ ਰਹੀ ਹੈ ਇਸ ਵੇਲੇ, ਪਾਣੀ ਪਾਣੀ ਹੋਇਆ ਪਿਆ। ਆਪਣੀ ਕਾਲੀ ਜ਼ਬਾਨ ਦੇ ਉੱਤੇ ਲਗਾਮ ਹੀ ਲਗਾ ਕੇ ਰੱਖ ਲਓ, ਲੋਕਾਂ ਦਾ ਭਲਾ ਹੋ ਜਾਊਗਾ। ਅਸਤੀਫਾ ਦੇ ਕੇ ਆਪਣੇ ਘਰ ਅਰਮਾਨ ਨਾਲ ਬੈਠੋ। ਤੁਸੀਂ ਨਵਾਂ ਵਿਆਹ ਕਰਾਇਆ, ਸੱਜਰੀ ਬਹੂ ਤੁਹਾਡੇ ਕੋਲ ਆ, ਤੁਸੀਂ ਉਹਦੇ ਗੋਡੇ ਤੇ ਸਿਰ ਰੱਖ ਕੇ ਸੌਂਵੋ ਅਰਮਾਨ ਨਾਲ। ਤੇ ਪੰਜਾਬ ਦੇ ਲੋਕ ਤੇ ਮਰ ਰਹੇ ਆ। ਪੰਜਾਬ ਦੇ ਉਹ ਲੋਕ, ਉਹ ਬਸ਼ਿੰਦੇ ਪੰਜਾਬ ਦੇ ਜਿਹੜੇ ਹਰ ਸਾਲ ਉੱਜੜਦੇ ਆ, ਹਰ ਸਾਲ ਫੇਰ ਆਪਣੇ ਆਪ ਨੂੰ ਜਿਉਂਦਾ ਕਰਦੇ, ਨਿਤ ਦਿਨ ਮਰਦੇ, ਨਿਤ ਦਿਨ ਜਿਉਂਦੇ ਹੁੰਦੇ ਆ। ਇਹ ਉਹ ਪੰਜਾਬ ਦੇ ਲੋਕ ਆ ਜਿਹੜੇ ਆਪਣੇ ਆਪ ਨੂੰ ਫੇਰ ਖੜ੍ਹਾ ਕਰਦੇ ਆ। ਇਹ ਪੰਜਾਬ ਦੇ ਲੋਕ ਹਾਰ ਮੰਨਣ ਵਾਲੇ ਨਹੀਂ। ਤੁਸੀਂ ਮੇਰੇ ਨਾਲ ਪਿੰਡਾਂ 'ਚ ਦੇਖ ਕੇ ਆਇਓ, ਚੜ੍ਹਦੀ ਕਲਾ 'ਚ ਲੋਕ ਨੇ।
ਬਿਲਕੁਲ ਜੀ।
ਠੀਕ ਆ, ਹਾਲਾਤ ਮਾੜੇ ਨੇ, ਮਕਾਨ ਢਹਿ ਗਏ ਨੇ। ਤੁਸੀਂ ਇੱਕ ਔਰਤ ਦੀ ਜਿਹੜੀ ਇੰਟਰਵਿਊ ਲੈ ਰਹੀ, ਉਹ ਬਸ ਰੋ ਨਹੀਂ ਸਕੀ ਵੀ ਉਹ ਚਿਹਰਾ ਵੇਖੋ ਜਿਹੜੀ ਕਹਿ ਰਹੀ ਵੀ ਮੈਂ 3000 ਰੁਪਏ ਨੌਕਰੀ ਤੇ ਕੰਮ ਕਰਦੀ ਆ ਤੇ ਮੇਰਾ ਮਕਾਨ ਵੀ ਢਹਿ ਗਿਆ। ਕਹਿੰਦੀ ਹੁਣ ਤੱਕ ਤੇ ਉਹ ਢਹਿ ਗਿਆ ਹੋਣਾ, ਪਿਛਲੇ ਸਾਲ ਜਦੋਂ 23 ਚ ਆਏ ਸੀ ਹੜ੍ਹ, ਉਦੋਂ ਦੀ ਫਰਸ਼ ਬਹਿ ਗਏ ਸੀਗੇ, ਕੰਧਾਂ ਡਿੱਗ ਗਈਆਂ ਸੀਗੀਆਂ ਤੇ ਹੁਣ ਉਹ ਕਹਿੰਦੀ ਡਿੱਗ ਗਿਆ ਹੋਣਾ, ਬਸ ਉਹ ਰੋ ਨਹੀਂ ਸਕੀ। ਪਰ ਫਿਰ ਵੀ ਉਹ ਕਹਿੰਦੀ ਕਿ ਅਸੀਂ ਮਿਹਨਤ ਕਰਾਂਗੇ, ਸਾਡੀ ਪੈਲੀ ਬੰਨਾ ਵੀ ਖਤਮ ਹੋ ਗਿਆ, ਅਸੀਂ ਫੇਰ ਮਿਹਨਤ ਕਰਾਂਗੇ, ਫੇਰ ਆਪਣੇ ਪੈਰ ਤੇ ਖੜ੍ਹਾ ਹੋਵਾਂਗੇ। ਇਹ ਤੇ ਉਹ ਗੱਲ ਹੋ ਗਈ ਵੀ ਦਿਨੇ ਖਾ ਲਈ, ਫੇਰ ਰਾਤ ਦਾ ਸੈਂਸਰਾ। ਉਹੀ ਗੱਲ ਇਸ ਵੇਲੇ ਸਾਡੇ ਲੋਕਾਂ ਨਾਲ ਹੋ ਰਹੀ। ਉਹ ਔਰਤ ਦਾ ਵੱਲ ਵੇਖ ਕੇ ਸਾਡਾ ਮਨ ਭਰ ਆਇਆ ਵੀ ਉਹਦੀਆਂ ਅੱਖਾਂ ਪਾਣੀ ਨਾਲ ਭਰੀਆਂ ਸੀ, ਬਸ ਛਲਕਣੋਂ ਰਹਿ ਗਈਆਂ ਵੀ ਉਹ ਆਪਣੇ ਆਪ ਨੂੰ ਇੰਨਾ ਮਜ਼ਬੂਤ ਕਰਕੇ ਬੈਠੀ ਆ ਵੀ ਮੈਂ ਹਰ ਸਾਲ, ਹਰ 2 ਸਾਲ ਬਾਅਦ ਉੱਜੜਦੀ ਆ ਤਾਂ ਫਿਰ ਆਪਣੇ ਆਪ ਨੂੰ ਖੜ੍ਹਾ ਕਰਦੀ ਆ। ਇਹ ਸਾਡੇ ਉਹ ਲੋਕ ਆ ਜਿਹੜੇ ਸਿਰਫ ਇਸ ਲਈ ਕੰਮ ਕਰਦੇ ਆ ਵੀ ਅਸੀਂ ਜਦੋਂ ਵੀ ਉਜੜੀਏ ਤੇ ਉਸ ਤੋਂ ਬਾਅਦ ਫੇਰ ਖੜ੍ਹੇ ਹੋਈਏ। ਇਹ ਪੰਜਾਬ ਸਰਕਾਰ ਉਹਨਾਂ ਦਾ ਕਦੀ ਵੀ ਮੁਕਾਬਲਾ ਨਹੀਂ ਕਰ ਸਕਦੀ। ਪੰਜਾਬ ਸਰਕਾਰ ਜਿਹੜੀ ਆ ਹੈਲੀਕਾਪਟਰ ਦੇ ਦੇ, ਪੰਜਾਬ ਸਰਕਾਰ ਜੋ ਮਰਜ਼ੀ ਕਰ ਲਵੇ, ਪਰ ਲੋਕਾਂ ਦਾ ਦੇਣ ਜਿਹੜਾ ਪੰਜਾਬ ਸਰਕਾਰ ਨਹੀਂ ਦੇ ਸਕਦੀ। ਲੋਕ ਜਿਹੜੇ ਆ ਉਹ ਤਕੜੇ ਨੇ, ਸਰਕਾਰਾਂ ਨਾਲੋਂ ਲੋਕ ਤਕੜੇ ਨੇ, ਇੱਕ ਦੂਜੇ ਦੀ ਹੈਲਪ ਕਰ ਰਹੇ ਨੇ, ਇੱਕ ਦੂਜੇ ਦੀ ਮਦਦ ਕਰ ਰਹੇ ਨੇ, ਆਪਣਾ ਭੈਣ ਭਾਈ ਦਾ ਫਰਜ਼ ਆਪਣਾ ਨਿਭਾ ਰਹੇ, ਇਨਸਾਨੀਅਤ ਦਾ ਫਰਜ਼ ਉਹ ਨਿਭਾ ਰਹੇ ਆ। ਪਰ ਪੰਜਾਬ ਸਰਕਾਰ ਜਿੱਥੇ ਅੱਜ ਹੋ ਕੇ ਆਏ ਆ, ਤੁਸੀਂ ਉੱਥੇ ਵੇਖਿਆ ਵੀ ਕੋਈ ਸਰਕਾਰੀ ਬੇੜੀ ਨਹੀਂ ਸੀਗੀ। ਖੇਤਰਫਲ ਕਿੰਨਾ ਵੀ 6-6 ਕਿਲੋਮੀਟਰ ਦੂਰ ਪਿੰਡ, ਉਹ 6-6 ਕਿਲੋਮੀਟਰ ਹੱਥ ਨਾਲ ਉਹ ਬਾਂਸ ਨਾਲ ਚੱਪੂ ਚਲਾ ਚਲਾ ਕੇ, ਬਾਂਸ ਨਾਲ ਧੱਕ ਧੱਕ ਕੇ ਕਿਸ਼ਤੀਆਂ ਉੱਥੋਂ ਤੱਕ ਜਾਂਦੇ ਵੀ ਮੇਰੇ ਖਿਆਲ ਸਾਰੀ ਦਿਹਾੜੀ ਉਹਨਾਂ ਨੂੰ ਇੱਕ ਵਾਰੀ ਉਹ ਪਿੰਡ 'ਚ ਜਾਣ ਨੂੰ ਲੱਗਦੀ ਨਹੀਂ ਤੇ ਸਾਰੀ ਦਿਹਾੜੀ ਉਹਨਾਂ ਨੂੰ ਪਿੰਡ 'ਚੋਂ ਵਾਪਸ, ਇੱਕ ਦਿਹਾੜੀ 'ਚ ਸਿਰਫ ਦੋ ਤਿੰਨ ਪਰਿਵਾਰ ਉੱਥੋਂ ਚੱਕ ਕੇ ਲਿਆਉਂਦੇ ਆ। ਉਹ ਵੀ ਉਹਨਾਂ ਨੇ ਵੀ ਸਕੀਮ ਬਣਾਈ ਆ ਵੀ ਬੜਾ ਉਹਨਾਂ ਨੇ ਵਧੀਆ ਰੂਟ ਮੈਪ ਬਣਾਇਆ, ਪਹਿਲਾਂ ਬੱਚੇ ਤੇ ਔਰਤਾਂ ਉੱਥੋਂ ਕੱਢੀਏ, ਜਿਹੜੇ ਘਰ ਦੇ ਮੋਹਤਬਰ ਬੰਦੇ ਆ ਉਹ ਘਰ ਦੀ ਰਾਖੀ ਕਰਨਗੇ, ਡੰਗੂ ਪਸ਼ੂਆਂ ਨੂੰ ਵੇਖਣਗੇ। ਨਾਲ ਵੇਖੋ ਜਦੋਂ ਜਾਂਦੇ ਆ, ਨਾਲ ਉਹ ਚਾਰਾ ਲੈ ਕੇ ਜਾਂਦੇ ਆ ਵੀ ਉਹਨਾਂ ਨੂੰ ਡੰਗਰਾਂ ਦਾ ਚਾਰਾ ਵੀ ਦੇ ਕੇ ਆਈਏ। ਰੋਟੀ ਪਾਣੀ ਜਿਹੜੀ ਉਹ ਬਾਹਰ ਪੱਕਿਆ ਗੁਰਦੁਆਰਿਆਂ ਤੋਂ ਆ ਰਿਹਾ ਕੁਛ।
ਹੈਰੀ, ਤੁਹਾਡੀ ਗੱਲ ਵਿੱਚੇ ਮੈਂ ਟੋਕਦਾ, ਸਰਕਾਰ ਤੇ ਕਹਿ ਰਹੀ ਹੈ ਵੀ ਅਸੀਂ ਤੇ ਬਹੁਤ ਇੰਤਜ਼ਾਮ ਕੀਤੇ ਨੇ, ਸਾਡੀ ਟੀਮਾਂ ਉੱਥੇ ਪਹੁੰਚੀਆਂ ਨੇ, ਜਾ ਕੇ ਜਾਇਜ਼ਾ ਲੈ ਰਹੇ ਨੇ, ਹਰ ਕਿਸੇ ਨੂੰ ਰਾਸ਼ਨ, ਹਰ ਕਿਸੇ ਨੂੰ ਪਸ਼ੂਆਂ ਦਾ ਚਾਰਾ ਪਹੁੰਚਾਇਆ ਜਾ ਰਿਹਾ। ਨਾਲੇ ਵੀ ਵੱਡੀ ਗੱਲ ਕਹੀ ਹੈ ਮੁੱਖ ਮੰਤਰੀ ਸਾਹਿਬ ਨੇ ਵੀ ਜਿਹੜੇ ਉਹਨਾਂ ਦੇ 92 ਵਿਧਾਇਕ ਨੇ ਅਤੇ ਉਹਨਾਂ ਦੀ ਜਿਹੜੀ ਹਰ ਮਹੀਨੇ ਦੀ ਜਿਹੜੀ ਇੱਕ ਮਹੀਨੇ ਦੀ ਤਨਖਾਹ ਜਿਹੜੀ ਆ ਉਹ ਇਸ ਇਲਾਕੇ 'ਚ ਲੱਖ ਲੱਖ ਤਨਖਾਹ ਆ, ਉਹ ਜਿਹੜੀ ਲੋਕਾਂ ਦੇ ਰਾਹਤ ਫੰਡ ਵਾਸਤੇ ਦਿੱਤੀ ਜਾਊਗੀ ਉਹਨਾਂ ਨੂੰ।
ਮੈਨੂੰ ਇੱਕ ਗੱਲ ਦੱਸੋ ਗਰੇਵਾਲ ਸਰ, 92 ਲੱਖ ਰੁਪਏ ਨਾਲ, ਇਹ ਅਸੀਂ ਕੋਈ 47 ਚ ਨਹੀਂ ਬੈਠੇ ਵੀ 92 ਲੱਖ ਰੁਪਏ ਨਾਲ ਪੰਜਾਬ ਦਾ ਭਲਾ ਹੋ ਜੂ। ਇੱਥੇ 92 ਕਰੋੜ ਵੀ ਲੱਗ ਜੇ ਉਹ ਵੀ ਥੋੜ੍ਹਾ। ਇਸ ਵੇਲੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਪੰਜਾਬ ਨੂੰ ਪੈਸੇ ਦੀ ਲੋੜ ਆ ਤੇ ਇਹਨਾਂ ਕੰਜਰਾਂ ਨੇ ਉਹ ਕਰਜ਼ਾ ਚੁੱਕ ਚੁੱਕ ਕੇ ਬੇੜਾ ਗਰਕ ਕਰਤਾ। ਹੁਣ ਸਾਨੂੰ 46 ਸਾਲ ਤੱਕ ਕਰਜ਼ਾ ਵੀ ਨਹੀਂ ਮਿਲਣਾ, 2046 ਤੱਕ ਸਾਨੂੰ ਕਰਜ਼ਾ ਨਹੀਂ ਮਿਲਣਾ ਕਿਤੋਂ। ਇਸ ਵੇਲੇ ਪੰਜਾਬ ਦੇ ਲੋਕ ਹੀ ਇੱਕ ਦੂਜੇ ਦਾ ਸਾਥ ਦੇ ਰਹੇ ਆ। ਇਹ ਵੱਡੇ ਦਾਅਵੇ ਕਰ ਰਹੇ ਆ। ਇਹ ਲਿਫਾਫੇਬਾਜ਼ੀ ਦੀ ਸਰਕਾਰ ਸੀ, ਲਿਫਾਫੇ ਸਿਮਟ ਕੇ ਰਹਿ ਗਈ। ਇਹ ਲੋਕ ਹੜ੍ਹਾਂ ਦੇ ਵਿੱਚ ਮਾਰੇ ਲੋਕ ਆ, ਇਹ ਹੜ੍ਹਾਂ ਚੋਂ ਨਿਕਲ ਆਉਣਗੇ, ਪਰ ਜਿਹੜੇ ਹੜ੍ਹ ਲੋਕਾਂ ਨੇ ਇਹ ਸਰਕਾਰ ਨੂੰ ਦੇਣੇ ਆ, ਉਹ ਹੜ੍ਹਾਂ ਚੋਂ ਇਹਨਾਂ ਕੋਲ ਹੜਿਆ ਨਹੀਂ ਜਾਣਾ, ਇਹਨਾਂ ਕੋਲ ਨਿਕਲਿਆ ਨਹੀਂ ਜਾਣਾ। ਇਹ ਆਉਣ ਵਾਲੇ ਦਿਨਾਂ 'ਚ ਪੰਜਾਬ ਸਰਕਾਰ ਦਾ ਹਾਲ ਹੋਣਾ। ਕਾਗਤੀ ਸਰਕਾਰ, ਲਿਫਾਫਿਆਂ ਦੀ ਸਰਕਾਰ, ਝੂਠਿਆਂ ਦੀ ਸਰਕਾਰ, ਦਗੇਬਾਜ਼ਾਂ ਦੀ ਸਰਕਾਰ, ਲੱਖ ਲੱਖ ਰੁਪਏ ਨਾਲ ਭਲਾ ਹੋ ਜੂ? ਕੋਈ ਭਲਾ ਨਹੀਂ ਹੋਣਾ। ਇੱਥੇ ਬੜੇ ਵੱਡੇ ਰਾਹਤ ਫੰਡ ਦੀ ਜ਼ਰੂਰਤ ਸੀਗੀ। ਇੱਥੇ ਸੈਂਟਰ ਕੋਲੋਂ ਵੀ ਇੱਥੇ ਪੰਜਾਬ ਨੂੰ ਰਾਹਤ ਫੰਡ ਦੀ ਹੋਣੀ ਚਾਹੀਦੀ। ਅਸੀਂ ਦੁਨੀਆ ਦੇਸ਼ਾਂ ਵਿਦੇਸ਼ਾਂ 'ਚ ਪੰਜਾਬੀਆਂ ਨੇ ਜਦੋਂ ਵੀ ਕਿਤੇ ਆਫਤ ਆਈ ਆ, ਚਾਹੇ ਉਹ ਹੜ੍ਹਾਂ ਦੀ ਆਈ ਆ, ਚਾਹੇ ਅੱਗ ਲੱਗੀ ਆ, ਚਾਹੇ ਭੁਚਾਲ ਆਏ ਆ, ਤੇ ਵੱਡੇ ਦਿਲ ਨਾਲ ਪੰਜਾਬੀ ਨੇ ਇਹ ਛੋਟੇ ਜਿਹੇ ਸੂਬੇ ਤੋਂ, 250 ਕਿਲੋਮੀਟਰ ਦਾ ਖੇਤਰਫਲ ਹੈ, ਜਿੱਧਰ ਮਰਜ਼ੀ ਚਲੇ ਜਾਓ, ਇਹ ਸੂਬੇ 'ਚੋਂ ਵੱਡੇ ਵੱਡੇ ਲੰਗਰ, ਵੱਡੇ ਵੱਡੇ ਇਹੋ ਜਿਹੇ ਕਾਰਜ ਕੀਤੇ, ਕੰਮ ਕੀਤੇ ਆ ਜਿਹੜੇ ਦੁਨੀਆ 'ਚ ਮੰਨੇ ਜਾਂਦੇ ਆ। ਪਰ ਅੱਜ ਜਦੋਂ ਪੰਜਾਬ ਡੁੱਬ ਰਿਹਾ ਸੀਗਾ, ਜਦੋਂ ਪੰਜਾਬ ਡੁੱਬਿਆ, ਸਾਨੂੰ ਇਹ ਵੀ ਦੁੱਖ ਦੀ ਘੜੀ 'ਚ ਆਪਾਂ ਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਸਾਡੇ ਨਾਲ ਕੋਈ ਨਹੀਂ ਖੜਿਆ, ਕੋਈ ਸੂਬਾ ਆਣ ਕੇ ਨਹੀਂ ਸਾਡੇ ਨਾਲ ਖੜਿਆ, ਸਾਨੂੰ ਕਿਸੇ ਵੀ ਸੂਬੇ ਨੇ ਹਾਕ ਨਹੀਂ ਮਾਰੀ। ਇੱਥੋਂ ਤੱਕ ਕਿ ਉਹ ਸੂਬਿਆਂ ਨੇ ਪਾਣੀ ਲੈਣੋਂ ਬੰਦ ਕਰਤਾ ਵੀ ਸਾਡੇ ਵੱਲ ਪਾਣੀ ਨਾ ਭੇਜੋ, ਤੁਸੀਂ ਡੁੱਬਦੇ ਹੋ ਡੁੱਬ ਜਾਓ, ਤੁਸੀਂ ਮਰਨਾ ਮਰ ਜਾਓ। ਜਦੋਂ ਵਾਰੀ ਆਉਂਦੀ ਪਾਣੀ ਦੀ, ਫਿਰ ਇਹ ਹਿੱਕ ਠਾਣ ਕੇ ਕਹਿੰਦੇ ਸਾਨੂੰ ਸਾਡਾ ਪਾਣੀ ਦਿਓ। ਅੱਜ ਕੀ ਗੱਲ ਜੇ ਪੰਜਾਬ ਹੀ ਇਕੱਲਾ ਡੁੱਬਣ ਨੂੰ ਰਹਿ ਗਿਆ? ਅੱਜ ਬੜੇ ਵੱਡੇ ਪੱਧਰ ਤੇ ਉਹਨਾਂ ਦੇਸ਼ਾਂ ਨੂੰ ਮੈਂ ਪੂਰੇ ਪੂਰੇ ਵਰਲਡ ਨੂੰ ਇੱਕ ਬੇਨਤੀ ਕਰਦਾ ਕਿ ਅੱਜ ਸਾਡੇ ਪੰਜਾਬ ਨੂੰ, ਜਿਹੜਾ ਪੰਜਾਬ ਤੁਹਾਡੇ ਦੇਸ਼ਾਂ ਨੂੰ ਵੀ ਖੜ੍ਹਾ ਕਰਦਾ, ਪੈਰਾਂ ਸਿਰ ਕਰਦਾ, ਤੁਹਾਡੇ ਸੂਬਿਆਂ ਨੂੰ, ਭਾਰਤ ਦੇ ਸੂਬਿਆਂ ਨੂੰ ਪੈਰਾਂ ਸਿਰ ਖੜ੍ਹਾ ਕਰਦਾ, ਅੰਨ ਜਿਹੜਾ ਇਹ ਛੋਟੀ ਜਿਹੀ ਜਗ੍ਹਾ ਤੋਂ ਅੰਨ ਪੂਰੀ ਦੁਨੀਆ ਦੇ ਵਿੱਚ ਭੇਜਿਆ ਜਾਂਦਾ, ਪੱਕੀ ਰੋਟੀ ਭੇਜੀ ਜਾਂਦੀ ਆ, ਚਾਹੇ ਕੋਈ ਵੀ ਸੂਬਾ ਹੋਵੇ, ਕੋਈ ਵੀ ਦੇਸ਼ ਹੋਵੇ। ਅੱਜ ਤੁਹਾਡਾ ਵੀ ਫਰਜ਼ ਬਣਦਾ ਤੇ ਤੁਹਾਨੂੰ ਬੇਨਤੀ ਵੀ ਕਰਦੇ ਹਾਂ, ਅੱਜ ਖੁੱਲ੍ਹੇ ਦਿਲ ਨਾਲ ਪੰਜਾਬ ਦੇ ਮੋਢੇ ਨਾਲ ਮੋਢਾ ਲਾ ਕੇ ਪੰਜਾਬ ਦੇ ਮੋਢੇ ਤੇ ਹੱਥ ਧਰੋ ਤੇ ਇਹਦੀ ਸਾਰ ਲਓ। ਨਹੀਂ ਤੇ ਜੇ ਪੰਜਾਬ ਇੰਜ ਬਰਬਾਦ ਹੋ ਗਿਆ, ਇਹ ਕਿਤੇ ਇਹ ਨਾ ਸੋਚਿਓ ਵੀ ਤੁਸੀਂ ਬਰਬਾਦ ਨਹੀਂ ਹੋਣਾ, ਇਹ ਸਰਕਾਰ ਨੇ ਤੇ ਬਰਬਾਦ ਹੋਣਾ ਹੀ ਹੋਣਾ। ਜੇ ਤੁਸੀਂ ਅੱਜ ਪੰਜਾਬ ਦਾ ਸਾਥ ਨਾ ਦਿੱਤਾ ਤੇ ਇਹ ਬਿਪਤਾਵਾਂ ਤੇ ਆਉਂਦੀਆਂ ਰਹਿਣੀਆਂ, ਜਾਂਦੀਆਂ ਰਹਿਣਾ। ਅਸੀਂ ਨਿਕਲ ਆਵਾਂਗੇ ਇਸ ਬਿਪਤਾ ਚੋਂ, ਪਰ ਆਉਣ ਵਾਲੇ ਸਮੇਂ 'ਚ ਤੁਹਾਡੇ ਵੀ ਹਾਲ, ਤੁਹਾਡਾ ਵੀ ਹਸ਼ਰ ਇਹੋ ਹੀ ਹੋਣਾ, ਉਦੋਂ ਤੁਹਾਡੀ ਕਿਸੇ ਨੇ ਸਾਰ ਨਹੀਂ ਲੈਣੀ। ਅੱਜ ਤੁਸੀਂ ਪੰਜਾਬ ਨਾਲ ਖੜੋਗੇ ਤੇ ਆਉਣ ਵਾਲੇ ਸਮੇਂ 'ਚ ਪੰਜਾਬ ਵੀ ਤੁਹਾਡੇ ਨਾਲ ਖੜੂਗਾ।
ਕੀ ਲੱਗਦਾ ਨਹੀਂ ਇਹ ਪੰਜਾਬ ਪਹਿਲੀ ਵਾਰੀ ਹੜ੍ਹਾਂ ਦੀ ਮਾਰ ਨਹੀਂ ਆਇਆ? 88 ਤੋਂ ਗੱਲ ਕਰੀਏ, 23 ਤੋਂ ਗੱਲ ਕਰੀਏ, 2000 ਤੋਂ, ਤੇ ਕੀ ਲੱਗਦਾ ਨਹੀਂ ਹੁਣ ਫਿਰ ਆਇਆ? ਕੀ ਲੱਗਦਾ ਨਹੀਂ ਇਹ ਪੰਜਾਬ ਬਾਰ-ਬਾਰ ਜਿਹੜਾ ਵਾ ਇਸੇ ਤਰ੍ਹਾਂ ਹੜ੍ਹਾਂ ਦੀ ਮਾਰ ਹੇਠ ਆਉਂਦਾ? ਕੀ ਲੱਗਦਾ ਨਹੀਂ ਇਹ ਸਰਕਾਰਾਂ ਨੂੰ ਕਿ ਇਹਦਾ ਪ੍ਰਬੰਧ ਕਰਨਾ ਚਾਹੀਦਾ ਵਾ? ਕਿਉਂ ਪੰਜਾਬ, ਕੀ ਲੱਗਦਾ ਨਹੀਂ ਇਸ ਤਰ੍ਹਾਂ ਜਿਹੜੀ ਬਾਰ-ਬਾਰ ਹੜ੍ਹਾਂ ਨੂੰ ਜਿਹੜੀ ਮਾਰ ਵੱਜੂਗੀ? ਕੀ ਲੱਗਦਾ ਨਹੀਂ ਪੰਜਾਬ ਇਹਨਾਂ ਬਹੁਤ ਪਿੱਛੇ ਚੱਲ ਜੂਗਾ ਇਸ ਤਰ੍ਹਾਂ?
ਮੈਨੂੰ ਇੱਕ ਗੱਲ ਦੱਸੋ ਵੀ ਜਦੋਂ ਸਾਨੂੰ ਪਤਾ ਵੀ ਸਾਡੇ ਬਰਸਾਤੀ ਮੌਸਮ 'ਚ ਤਕਰੀਬਨ ਇਹ ਮਾਲਵਾ ਬੈਲਟ ਜਿਹੜੀ ਹੈ ਡੁੱਬਦੀ ਆ, ਹਰ ਸਾਲ ਦੂਜੇ ਸਾਲ ਡੁੱਬਦੀ ਆ, ਉਦੋਂ ਇਹਨਾਂ ਗੇਟਾਂ ਦੀ ਸਫਾਈ ਕਿਉਂ ਨਹੀਂ ਕਰਾਈ ਜਾਂਦੀ? ਇਹਨਾਂ ਦਰਿਆਵਾਂ ਦੀ ਸਫਾਈ ਕਿਉਂ ਨਹੀਂ ਕਰਾਈ ਜਾਂਦੀ? ਉਦੋਂ ਨਹਿਰਾਂ ਖਾਲਾਂ ਦੀ ਸਫਾਈ ਕਿਉਂ ਨਹੀਂ ਕਰਾਈ ਜਾਂਦੀ? ਇਹ ਭਗਵੰਤ ਮਾਨ ਕਹਿੰਦਾ ਵੀ ਮੈਂ ਹਰ ਪਿੰਡ 'ਚ ਪਾਣੀ ਜਿਹੜਾ ਭੇਜੂੰਗਾ। ਹੁਣ ਕਿੱਥੇ ਗਏ ਉਹ ਪਿੰਡ? ਕਿੱਥੇ ਪਾਣੀ ਪਹੁੰਚਾ? ਹੁਣ ਤੇ ਸਾਡੀਆਂ ਫਸਲਾਂ ਹੀ ਰੋੜ ਕੇ ਰਹਿ ਗਏ। ਅਸਲ ਦੇ ਵਿੱਚ ਇਹ ਇਹਨਾਂ ਨੂੰ 2 ਮਹੀਨੇ ਪਹਿਲਾਂ ਵੀ ਚੇਤਾਵਨੀ ਸਰਕਾਰ ਨੂੰ ਮਿਲੀ ਸੀ ਵੀ ਹੜ੍ਹ ਆਉਣ ਦੀ ਸਥਿਤੀ ਆ ਸਕਦੀ ਆ। ਮੌਸਮ ਦੇ ਜਿਹੜੇ ਇਹਨਾਂ ਨੇ ਦੱਸਿਆ ਸੀਗਾ ਮੌਸਮ ਵਿਭਾਗ ਨੇ ਵੀ ਇਹ ਹਾਲਾਤ ਮਾੜੇ ਹੋਣ ਵਾਲੇ ਆ, ਪਰ ਇਸ ਭਗਵੰਤ ਮਾਨ ਸਰਕਾਰ ਨੇ ਉਸ ਨਾਲ ਧਿਆਨ ਨਹੀਂ ਦਿੱਤੀ, ਇੱਥੋਂ ਦੇ ਪ੍ਰਸ਼ਾਸਨ ਨੇ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੱਤੀ, ਜਿਹਦੇ ਕਰਕੇ ਅੱਜ ਸਾਨੂੰ ਇਹ ਨਤੀਜੇ ਭੁਗਤਣੇ ਪੈਂਦੇ ਆ। ਜਦੋਂ ਸਾਨੂੰ ਪਤਾ ਵੀ 2 ਮਹੀਨੇ ਬਾਅਦ, ਹਰ ਸਾਲ ਦੀ ਗੱਲ ਕਰਦੇ ਆ, ਵੀ ਉਦੋਂ ਇਹ ਡੈਮ ਕਿਉਂ ਨਹੀਂ ਖਾਲੀ ਕਰਦੇ? ਡੈਮਾਂ ਨੂੰ ਨੱਕੋ ਨੱਕ ਭਰਦੇ ਆ, ਬਾਅਦ ਚੋਂ ਸਾਡੇ ਵਾਲੇ ਪੰਜਾਬ ਨੂੰ ਛੱਡ ਦਿੰਦੇ ਆ। ਅਸਲ ਉਹ ਗੱਲ ਇਹ ਆ ਵੀ ਕੇਂਦਰ ਤੇ ਜਿਹੜੀ ਪੰਜਾਬ ਸਰਕਾਰ ਆ, ਪੰਜਾਬ ਨੂੰ ਵਸਦਾ ਨਹੀਂ ਵੇਖਣਾ ਚਾਹੁੰਦੀ, ਉਹ ਬਰਬਾਦੀ ਕਰਨਾ ਚਾਹੁੰਦੀ ਆ, ਸਾਡੀਆਂ ਫਸਲਾਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਆ, ਸਾਡੇ ਖੇਤਾਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਆ। ਇੱਕੋ ਇੱਕ ਤਰੀਕਾ ਕਿਉਂ ਵੀ ਅਸੀਂ ਕਿਸਾਨੀ ਅੰਦੋਲਨ ਨੇ ਦੱਸਤਾ ਵੀ ਅਸੀਂ ਇਸ ਤਰ੍ਹਾਂ ਨਹੀਂ ਮਰਦੇ। ਉਹਨਾਂ ਨੂੰ ਹੁਣ ਨਵਾਂ ਢੰਗ ਲੱਭ ਗਿਆ, ਉਹਨਾਂ ਨੂੰ ਲੱਭ ਗਿਆ ਵੀ ਪੰਜਾਬ ਨੂੰ ਰੋੜ ਦਿਓ, ਲੱਖਾਂ ਕਰੋੜਾਂ ਕਿੱਲੇ ਜਿਹੜੇ ਪਾਣੀ 'ਚ ਤਬਾਹ ਹੋ ਜਾਣਗੇ ਜਦੋਂ, ਤੇ ਫਿਰ ਪੰਜਾਬੀ ਜਿਹੜਾ ਵਾ ਉਹ ਕਿੱਧਰ ਨੂੰ ਜਾਊਗਾ? ਹੁਣ ਇਹ ਆ ਵੀ ਪੰਜਾਬੀ ਕੋਲ ਇੱਕੋ ਹੀ ਹੱਲ ਆ, ਉਹ ਫੇਰ ਇਸ ਜ਼ਮੀਨ ਨੂੰ ਵਾਹੇਗਾ, ਫੇਰ ਆਪਣੇ ਸੰਦਾਂ ਨੂੰ ਤਿਆਰ ਕਰੇਗਾ। ਸੰਦ ਵੀ ਖਤਮ ਹੋ ਗਏ ਉਹਨਾਂ ਦੇ ਪਾਣੀ 'ਚ ਡੁੱਬ ਕੇ।
ਕੀ ਲੱਗਦਾ ਨਹੀਂ ਪੰਜਾਬ ਕਿੰਨੇ ਵਾਰੀ ਉਜੜਿਆ, ਕਿੰਨੇ ਵਾਰੀ ਸਾਂਭਿਆ, ਫਿਰ ਜਾ ਕੇ ਫਿਰ ਪੰਜਾਬ ਦੇ ਹਾਲਾਤ ਚੰਗੇ ਹੋਏ ਨੇ ਕਿੰਨੀ ਵਾਰੀ?
ਇਹ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ ਜੀ, ਇਹ ਕੋਈ ਨਹੀਂ ਖਤਮ ਕਰ ਸਕਦਾ ਗਰੇਵਾਲ ਸਾਹਿਬ।
ਖਤਮ ਨਹੀਂ ਕਰ ਸਕਦਾ ਕੋਈ ਪੰਜਾਬ ਨੂੰ,
ਇੱਥੋਂ ਦੀ ਜ਼ਮੀਨ ਜਿਹੜੀ ਬੜੀ ਜ਼ਰਖੇਜ਼ ਆ, ਠੀਕ ਹੈ ਅੱਜ ਹੜ੍ਹਾਂ 'ਚ ਰੁੜ ਗਈ ਆ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਦਾਅਵਾ ਕਰ ਦਿੰਦਾ, ਜਿਹੜੇ ਦੇਸ਼ਾਂ 'ਚ ਇਹੋ ਜਿਹੇ ਹੜ੍ਹ ਆਉਂਦੇ ਆ ਉਹ ਕਈ ਕਈ ਸਾਲ ਉੱਭਰ ਨਹੀਂ ਸਕਦੇ। ਮੈਂ ਤੁਹਾਨੂੰ ਸ਼ਰਤੀਆ ਗੱਲ ਕਰਦਾ, ਜਦੋਂ ਇਹ ਹੜ੍ਹਾਂ ਦਾ ਮਾਰ ਖਤਮ ਹੋ ਜਾਊਗੀ 15-20 ਦਿਨਾਂ ਨੂੰ, ਹਾਂ ਇੱਕ ਬਿਮਾਰੀ ਦਾ ਆਉਣਾ ਉਦੋਂ ਡਰ ਹੈਗਾ, ਪਰ ਮੈਂ ਤੁਹਾਨੂੰ ਇਹ ਗੱਲ ਦਿੰਦਾ, ਮਹੀਨੇ ਕੁ ਦੇ ਵਿੱਚ ਵਿੱਚ ਫੇਰ ਆਪਣੇ ਖੇਤ ਜਿਹੜੇ ਕਿਸਾਨ ਸੂਤਰ ਕਰ ਲੈਣਗੇ, ਇੱਕ ਦੂਜੇ ਦਾ ਸਾਥ ਦੇਣਗੇ।
ਡਰ ਹੈਗਾ।
ਜਿਹਦੇ ਸੰਦ ਖਰਾਬ ਹੋ ਗਏ, ਜਿਨ੍ਹਾਂ ਦੇ ਟਰੈਕਟਰ ਹੜ੍ਹਾਂ 'ਚ ਰੁੜ ਗਏ, ਉਹਨਾਂ ਨੂੰ ਲੋਕ ਆਪਣੇ ਟਰੈਕਟਰ ਦੇ ਦੇ ਕੇ ਉਹਨਾਂ ਦੀਆਂ ਜ਼ਮੀਨਾਂ ਵਹਾਉਣਗੇ। ਅੱਜ ਸਰਕਾਰ ਤੋਂ ਲੋਕ ਮਨਫੀ ਆ, ਸਰਕਾਰ ਨੂੰ ਖਤਮ ਕਰ ਦੇਗੀ। ਇਹ ਹੜ੍ਹ ਜਿਹੜੇ ਆ ਇਹ ਲੋਕਾਂ ਨੂੰ ਰੋੜ ਕੇ ਨਹੀਂ ਲੈ ਕੇ ਜਾਣਗੇ, ਲੋਕ ਫੇਰ ਉੱਥੇ ਸਥਾਪਿਤ ਹੋ ਜਾਣਗੇ। ਇਹ ਹੜ੍ਹ ਜਿਹੜੇ ਸਰਕਾਰ ਨੂੰ ਰੋੜ ਕੇ ਲੈ ਕੇ ਜਾਣਗੇ ਤੇ ਇਹਦੇ ਨਤੀਜੇ ਇਹ ਸਰਕਾਰ ਨੂੰ ਭੁਗਤਣੇ ਪੈਣਗੇ, ਬੜੀ ਜਲਦੀ ਭੁਗਤਣੇ ਪੈਣਗੇ। ਪਰ ਲੋਕ ਬੜੇ ਤਾਕਤਵਰ ਆ, ਲੋਕ ਸ਼ਕਤੀਸ਼ਾਲੀ ਆ, ਲੋਕ ਆਪਣੇ ਪੰਜਾਬ ਨੂੰ ਫਿਰ ਖੁਸ਼ਹਾਲ ਪੰਜਾਬ ਬਣਾਉਣਗੇ।
ਕੀ ਲੱਗਦਾ ਨਹੀਂ ਇਹ ਪੰਜਾਬ ਦੀ ਖਾਸ ਕਰਕੇ ਚਾਹੇ ਜਥੇਬੰਦੀਆਂ ਜਾਂ ਸਮਾਜ ਸੇਵੀ NRI ਵੀਰ, ਕੀ ਲੱਗਦਾ ਨਹੀਂ ਅੱਜ ਖੜਨ ਦੀ ਲੋੜ ਆ ਪੰਜਾਬ ਦੇ ਨਾਲ, ਸਾਥ ਦੇਣ ਦੀ ਲੋੜ ਆ? ਕਿਉਂਕਿ ਮਾੜਾ ਸਮਾਂ ਮਾੜਾ ਦੌਰ ਕਿਤੇ ਵੀ ਆ ਸਕਦਾ ਵਾ। ਪੰਜਾਬੀ ਅਜਿਹਾ ਸ਼ਖਸ ਆ ਜਿਹੜਾ ਹਰ ਕਿਸੇ ਦੀ, ਚਾਹੇ ਉਹ ਕਿਸੇ ਵੀ ਦੇਸ਼ ਵਿੱਚ ਕੋਈ ਨੁਕਸਾਨ ਹੁੰਦਾ, ਭੁਚਾਲ ਹੁੰਦਾ, ਕੋਈ ਆਫਤ ਆਉਂਦੀ ਆ, ਪੰਜਾਬੀ ਡਟਦਾ ਵਾ, ਖੜਦਾ। ਪਰ ਜਿਵੇਂ ਤੁਸੀਂ ਗੱਲ ਕੀਤੀ, ਅੱਜ ਪੰਜਾਬੀ ਇਕੱਲਾ ਮਹਿਸੂਸ ਕਰ ਰਿਹਾ, ਲਾਗੇ ਕਿਸੇ ਨੇ ਪੰਜਾਬੀ ਨਾਲ ਆ ਕੇ ਖੜਿਆ ਨਹੀਂ ਆ। ਕੀ ਲੱਗਦਾ ਵੀ ਗੁਆਂਢੀ ਸੂਬੇ ਜਾਂ ਕਿਸੇ ਵੀ ਦੇਸ਼ ਦੇ ਜਾਂ ਲਾਗੇ ਸੂਬੇ ਉਹਨਾਂ ਨੂੰ ਸਾਥ ਦੇਣਾ ਚਾਹੀਦਾ, ਅੱਜ ਨਾਲ ਖੜਨਾ ਚਾਹੀਦਾ, ਲੋੜ ਹੈ?
ਮੈਂ ਪਹਿਲਾਂ ਗੱਲ ਕੀਤੀ ਵੀ ਜੇ ਅੱਜ ਸਾਡੇ ਨਾਲ ਖੜ ਜਾਣਗੇ ਠੀਕ ਹੈ, ਨਹੀਂ ਤੇ ਫਿਰ ਆਉਣ ਵਾਲੇ ਹਾਲਾਤ ਉਹਨਾਂ ਨੂੰ ਪਤਾ, ਉਹਨਾਂ ਦੇ ਸੂਬਿਆਂ 'ਚ ਕਿਹੜਾ ਨਹੀਂ ਕੁਛ ਹੋਣਾ, ਸਭ ਕੁਛ ਹੋਣਾ। ਭੁੱਖਮਰੀ ਛਾਉਣੀ ਆ, ਭੁਚਾਲ ਆਉਣੇ ਆ, ਸੁਨਾਮੀਆਂ ਆਉਣੀਆਂ ਵਾ, ਤੂਫਾਨ ਆਉਣੇ ਆ, ਉਦੋਂ ਪੰਜਾਬੀ ਜਾ ਕੇ ਖੜਦੇ ਨਾ। ਦੂਸਰੀ ਗੱਲ, ਸਾਡੇ ਜਿਹੜੇ ਪੰਜਾਬੀ ਲੋਕ ਆ ਇਹ ਕਿਸੇ ਕੋਲ ਇੰਜ ਕਰਕੇ ਮੰਗਣ ਦੇ ਆਦੀ ਨਹੀਂ, ਇਹ ਇੰਜ ਕਰਕੇ ਦੇਣ ਦੇ ਆਦੀ ਆ। ਤੇ ਪੰਜਾਬੀ ਜਿਹੜੇ ਸਾਡੇ NRI ਭਰਾ ਵਾ, ਪੰਜਾਬ ਦੇ ਲੋਕ ਆ ਜਿਹੜੇ ਸੁੱਕੇ ਏਰੀਏ 'ਚ ਆ, ਉਹ ਬੜੇ ਤਾਕਤਵਰ ਆ, ਉਹ ਬੜੇ ਸੂਝਵਾਨ ਆ, ਬੜੇ ਸੁਹਿਰਦ ਆ ਇਸ ਪ੍ਰਤੀ। ਉਹ ਆਪਣਾ ਜੋ ਉਹਨਾਂ ਕੋਲ ਬਣਦਾ ਸਰਦਾ, ਜੋ ਆਪਣੀ ਉਹਨਾਂ ਦੀ ਜ਼ਿੰਦਗੀ ਦੀ ਕਮਾਈ, ਉਹਦੇ ਚੋਂ ਕੁਛ ਨਾ ਕੁਛ ਹਿੱਸਾ ਇਸ ਹੜ੍ਹਾਂ ਦੀ ਮਾਰ ਹੇਠ ਆਏ ਲੋਕਾਂ ਲਈ ਵੀ ਕੱਢਣਗੇ। ਵਿਦੇਸ਼ਾਂ 'ਚ ਬੈਠੇ ਲੋਕ ਵੀ ਇੰਨੇ ਕੁ ਦਿਆਨਦਾਰ ਆ, ਜੇ ਅਸੀਂ ਲੋਕਾਂ ਨੂੰ ਖਵਾ ਸਕਦੇ ਹਾਂ, ਲੋਕਾਂ ਨੂੰ ਰਜਾ ਸਕਦੇ ਹਾਂ, ਕੀ ਗੱਲ ਅੱਜ ਜਿਹੜਾ ਦੁਨੀਆ ਨੂੰ ਰਜਾਉਂਦਾ, ਜਿਹੜਾ ਅੱਜ ਦੁਨੀਆ ਦੀ ਬਾਂਹ ਫੜਦਾ, ਅੱਜ ਕੀ ਗੱਲ ਆਪਣੇ ਲੋਕ ਉਹਨਾਂ ਦੀ ਬਾਂਹ ਫੜਦੇ? ਮੈਨੂੰ ਇੰਨਾ ਭਰੋਸਾ, ਇੰਨਾ ਮਾਣ ਆ ਆਪਣੇ ਲੋਕਾਂ ਤੇ ਵੀ ਉਹ ਬੜੀ ਛੇਤੀ ਤੇ ਬੜੇ ਵੱਡੇ ਪੱਧਰ ਤੇ ਆਪਣੇ ਪੰਜਾਬ ਦੀ ਬਾਂਹ ਫੜਨਗੇ ਤੇ ਫਿਰ ਉਹਨੂੰ ਖੜਾ ਕਰ ਦੇਣਗੇ। ਤੇ ਜਦੋਂ ਪੰਜਾਬ ਖੜਾ ਹੋ ਜਾਏਗਾ ਤੇ ਇਹ ਸਰਕਾਰਾਂ ਨੂੰ ਅਸੀਂ ਜਿਹੜੀ ਭਾਜ ਦੇਵਾਂਗੇ, ਇਹ ਸਰਕਾਰਾਂ ਨੂੰ ਅੱਗੇ ਲਾ ਕੇ ਦੜਾਵਾਂਗੇ।
ਕੀ ਲੱਗਦਾ ਨਹੀਂ ਇਹ ਪੰਜਾਬ ਅੰਨਦਾਤਾ ਵਾ? ਜਿਹੜੇ ਪੰਜਾਬ ਦੇ ਕਿਸਾਨ ਨੇ ਬਣੇ, ਚਾਹੇ ਉਹ ਬਾੜ ਦੀ ਗੱਲ ਕਰੀਏ, ਚਾਹੇ ਉਹ ਸੋਕੇ ਦੀ ਗੱਲ ਕਰੀਏ, ਬੜੀਆਂ ਮਾਰਾਂ ਪੈਂਦੀਆਂ ਨੇ ਕਿਸਾਨਾਂ ਨੂੰ, ਪਰ ਅੰਨਦਾਤਾ ਵਾ, ਪੂਰੇ ਦੇਸ਼ ਨੂੰ ਜਿਹੜਾ ਕਿ ਅੰਨ ਖਵਾਉਂਦੇ ਨੇ। ਕੀ ਲੱਗਦਾ ਵੀ ਪ੍ਰਮਾਤਮਾ ਨੇ ਬਹੁਤ ਕਿਰਪਾ ਕੀਤੀ ਹੈ ਪੰਜਾਬ ਦੀ ਧਰਤੀ ਤੇ, ਇਹ ਕਦੀ ਮਰ ਨਹੀਂ ਸਕਦੇ, ਕਦੀ ਖਤਮ ਨਹੀਂ ਹੋ ਸਕਦੇ ਜੀ?
ਬਾਬੇ ਨਾਨਕ ਨੇ ਐਵੇਂ ਨਹੀਂ 20 ਰੁਪਏ ਦਾ ਲੰਗਰ ਲਾਇਆ ਸੀ। ਉਸ ਵੇਲੇ ਜੇ 20 ਰੁਪਏ ਦੀ ਆਪਾਂ ਗੱਲ ਕਰੀਏ ਤਾਂ ਕਈ ਕਿੱਲੇ ਜ਼ਮੀਨ ਆ ਸਕਦੀ ਸੀ। ਉਹ 20 ਰੁਪਏ ਛੋਟੇ ਨਹੀਂ ਸੀ। ਆਪਾਂ ਬੜਾ ਛੋਟਾ ਜਿਹਾ ਗੱਲ ਕਹਿ ਦਿੰਦੇ ਆ ਵੀ ਬਾਬੇ ਨਾਨਕ ਨੇ 20 ਰੁਪਏ ਦਾ ਲੰਗਰ ਲਾਇਆ। ਉਹ ਉਸ ਵੇਲੇ ਲੋਕਾਂ ਦੀ ਜ਼ਿੰਦਗੀ ਦੀ ਕਮਾਈ ਸੀਗੀ 20 ਰੁਪਏ। ਬਾਬੇ ਨਾਨਕ ਨੇ ਉਦੋਂ ਬੜੇ ਵੱਡੇ ਪੱਧਰ ਤੇ ਲੋਕਾਂ ਨੂੰ ਇਹ ਸਿੱਖਿਆ ਦਿੱਤੀ ਵੀ ਆਪਣੀ ਜੇ ਤੁਸੀਂ ਕਿਰਤ ਕਰਦੇ ਹੋ, ਆਪਣੀ ਮਿਹਨਤ ਕਰਦੇ ਹੋ, ਉਹਦਾ ਇੱਕ ਵੱਡਾ ਹਿੱਸਾ ਲੋਕਾਂ ਲਈ ਵੀ ਰੱਖੋ। ਤੇ ਮੈਨੂੰ ਪਤਾ ਵੀ ਪੰਜਾਬ ਦੇ ਲੋਕ ਬਾਬੇ ਨਾਨਕ ਦੇ ਵਾਰਸ ਆ, ਬਾਬੇ ਨਾਨਕ ਦੇ ਪੈਰੋਕਾਰ ਆ, ਬਾਬੇ ਨਾਨਕ ਦੇ ਰਾਹ ਤੇ ਚੱਲਣ ਵਾਲੇ ਲੋਕ ਆ, ਤੇ ਉਹ ਖੁੱਲੇ ਦਿਲ ਨਾਲ ਆਪਣੇ ਪੰਜਾਬ ਨੂੰ ਬਚਾਉਣ ਲਈ ਅੱਗੇ ਆਉਣਗੇ। ਤੇ ਜਿਹੜੀਆਂ ਭੈਣਾਂ ਅੱਜ ਜਿਨ੍ਹਾਂ ਦੇ ਅਥਰੂ ਨਹੀਂ ਛਲਕੇ ਅੱਖਾਂ 'ਚ, ਬਸ ਬਾਕੀ ਉਹਨਾਂ ਨੇ ਦਰਦ ਤੁਹਾਨੂੰ ਦੱਸਤਾ। ਮੈਨੂੰ ਉੱਥੇ ਮੇਰੇ ਦਿਲ ਨੂੰ ਜਦੋਂ ਇੰਟਰਵਿਊ ਦੇ ਰਹੀ ਸੀ ਤੁਹਾਨੂੰ, ਤੇ ਮੇਰੇ ਦਿਲ ਨੂੰ ਕੁਛ ਹੋਣ ਲੱਗ ਪਿਆ ਵੀ ਯਾਰ ਉਹ ਅੱਖਾਂ ਕਿਸ ਤਰ੍ਹਾਂ ਭਰ ਆਈਆਂ ਉਹਦੀਆਂ, ਪਰ ਅਥਰੂ ਨਹੀਂ ਉਹਨੇ ਡਿੱਗਣ ਦਿੱਤੇ ਆਪਣੇ। ਬੜੀ ਹਿੰਮਤ।
ਨਹੀਂ, ਇਹ ਪਾਈ ਪਾਈ ਜੋੜ ਕੇ, ਜਿਵੇਂ ਦੱਸਿਆ ਭੈਣ ਨੇ ਵੀ 3000 ਰੁਪਇਆ ਤਨਖਾਹ ਕਰਦੀ ਆ, ਸਕੂਲ ਵਿੱਚ ਚਾਹ ਪਿਆਉਣ ਦਾ ਕੰਮ ਕਰਦੀ ਆ, ਉਹ ਸਕੂਲ ਵੀ ਬੰਦ ਹੋ ਗਏ, ਸਭ ਕੁਝ ਬੰਦ ਹੋ ਗਿਆ। 3000 ਰੁਪਏ ਦੇ ਨਾਲ ਤੁਸੀਂ ਦੇਖ ਸਕਦੇ ਹੋ ਵੀ ਘਰ ਵੀ ਚਲਾਉਣਾ ਵਾ, ਘਰ ਦਾ ਸਮਾਨ ਹੀ ਬਣਾਉਣਾ, ਅੱਜ ਸਭ ਕੁਝ ਬਰਬਾਦ ਹੋ ਗਿਆ। ਭੈਣ ਦਾ ਕਹਿਣਾ ਵੀ ਕੁਝ ਸਮਾਨ ਤੱਕ ਚੁੱਕਿਆ ਤੱਕ ਨਹੀਂ ਗਿਆ ਮੇਰੇ ਕੋਲ ਦਾ।
ਉਹ ਬੰਦ ਨਹੀਂ ਹੋਏ। ਮੈਨੂੰ ਗੱਲ ਦੱਸੋ, ਕਹਿੰਦੀ ਮੇਰੇ ਜਿੱਥੇ ਮੈਂ ਆ ਰਹਿੰਦੀ ਉੱਥੇ 12-12 ਫੁੱਟ ਪਾਣੀ, ਉਹ ਤਾਂ ਸਕੂਲ ਢਹਿ ਗਏ। ਜਦੋਂ ਸਕੂਲ ਬਣੇਗਾ ਸਰਕਾਰ ਕੋ ਤੇ ਮੈਂ ਨਾ ਵੀ ਆਪਣੇ ਕਾਗਜ਼ ਲੈਣ ਨੂੰ ਪੈਨ, ਹਰਾ ਪੈਨ, ਜਿਹੜੇ ਗੱਲ ਕਰਦੇ ਹਰਾ ਪੈਨ ਲੈਣ ਜੋਗੇ ਪੈਸੇ ਨਹੀਂ, ਹੈਲੀਕਾਪਟਰ ਲੋਕਾਂ ਨੂੰ ਦੇਤਾ, ਉਹ 'ਚ ਤੇਲ ਪਾਉਣ ਜੋਗੇ ਪੈਸੇ ਨਹੀਂ। ਮੈਨੂੰ ਇਹ ਗੱਲ ਦੱਸੋ ਕੀ ਰਾਹਤ ਹੈ ਇਸ ਵੇਲੇ ਪੰਜਾਬ ਦੇ ਲੋਕਾਂ ਨੂੰ ਦਿੱਤੀ ਜਿਹੜੇ ਹੜ੍ਹ ਦੀ ਮਾਰ ਹੇਠ? ਪਰ ਉਹ ਭੈਣ, ਮੈਨੂੰ ਇੰਨਾ ਪਤਾ ਵੀ ਇਹ ਜਦੋਂ ਹੜ੍ਹ ਖਤਮ ਹੋਣਗੇ, ਉਹ ਫੇਰ ਕਿਤੇ ਨਾ ਕਿਤੇ ਆਪਣਾ ਕੰਮ ਕਰੂਗੀ, ਉਹ ਫੇਰ ਆਪਣੇ ਘਰ ਨੂੰ ਬਣਾ ਲਊਗੀ। ਉਹ ਕਿਉਂ ਕਹਿੰਦੀ ਨਾ ਮੈਂ ਹਰ 2 ਸਾਲ ਬਾਅਦ ਉੱਜੜਦੀ ਹਾਂ। ਉਹ ਹੈਬਚੁਅਲ ਹੋ ਗਿਆ, ਉਹਨਾਂ ਨੂੰ ਆਦਤ ਪੈ ਚੁੱਕੀ ਆ, ਉਹ ਆਪਣੀ ਮਿਹਨਤ ਕਰਨਾ ਜਾਣਦੇ ਆ। ਪਰ ਉਹ ਵਿਚਾਰੇ ਜਾਣ ਵੀ ਕਿੱਥੇ, ਉਹ ਜ਼ਮੀਨਾਂ ਹੀ ਉਹਨਾਂ ਕੋਲ ਉਧਰਲੇ ਪਾਸੇ ਆ, ਜ਼ਮੀਨ ਵੀ ਕਹਿੰਦੀ ਜਿਹੜੀ ਥੋੜੀ ਜਿਹੀ ਉਹ ਵੀ ਬਰਬਾਦ ਹੋ ਗਈ। ਪਰ ਮੈਨੂੰ ਆਸ ਹੈ ਵੀ ਲੋਕ ਇੱਕ ਦੂਸਰੇ ਦਾ ਸਾਥ ਦੇਣਗੇ। ਇਸ ਸਰਕਾਰਾਂ ਤੋਂ ਸਾਨੂੰ ਕੋਈ ਆਸ ਨਹੀਂ ਤੇ ਨਾ ਹੀ ਆਪਾਂ ਸਰਕਾਰਾਂ ਤੋਂ ਲੈਣਾ ਚਾਹੁੰਦੇ ਆ।
ਅਸੀਂ ਲੋਕਾਂ ਦੀ ਜਿਹੜੀ ਬਾਂਹ ਲੋਕ ਫੜਦੇ ਆ, ਉਹ 'ਤੇ ਵਿਸ਼ਵਾਸ ਕਰਦੇ ਆ ਕਿ ਚੈਨ ਆ, ਇੱਕ ਸਰਕਲ ਆ, ਉਹ ਸਰਕਲ 'ਚ ਅਸੀਂ ਰਹਿਣਾ ਚਾਹੁੰਦੇ ਹਾਂ। ਲੋਕਾਂ ਦੀ ਸੇਵਾ ਲੋਕ ਕਰਨਗੇ, ਲੋਕਾਂ ਦੀ ਭੁੱਖ ਲੋਕ ਮਿਟਾਉਣਗੇ। ਅਸੀਂ ਦੁਨੀਆ ਦੀ ਭੁੱਖ ਮਿਟਾਈ ਆ, ਆਪਣਿਆਂ ਦੀ ਆਪ ਅਸੀਂ ਲੋਕ ਅੱਗੇ ਹੋ ਕੇ ਜਿਹੜੀ ਆ ਭੁੱਖ ਮਿਟਾਵਾਂਗੇ। ਅਸੀਂ ਕੈਂਪ ਲਾਵਾਂਗੇ, ਅਸੀਂ ਲੋਕਾਂ ਕੋਲ ਜਾ ਕੇ ਕੋਈ ਨਾ ਕੋਈ ਇਹੋ ਜਿਹਾ ਪ੍ਰਬੰਧ ਕਰਾਂਗੇ ਕੈਂਪ ਲਾ ਕੇ, ਜਿਹਦੇ 'ਚ ਕੱਪੜਾ ਲੱਤਾ, ਅੰਨ, ਪੈਸਾ, ਜੋ ਵੀ ਸਾਡੇ ਕੋਲ ਇਕੱਠਾ ਹੋ ਸਕਦਾ, ਅਸੀਂ ਉਸ ਲਈ ਆਪਣੇ ਹੀਲੇ ਕਰਾਂਗੇ ਤੇ ਮੈਨੂੰ ਇਹ ਵੀ ਪਤਾ ਸਾਡਾ ਲੋਕ ਸਾਥ ਦੇਣਗੇ।
ਇਹ ਦੱਸੋ ਵੀ ਅੱਜ ਤੁਸੀਂ ਪਹੁੰਚੇ ਹੋ ਮਾਲਵੇ ਖੇਤਰ ਵਿੱਚ, ਫਿਰੋਜ਼ਪੁਰ ਦੇ ਇਲਾਕੇ ਵਿੱਚ, ਉਹ ਉੱਥੋਂ ਦੀ ਗੱਲ ਕਰੀਏ, ਜਥੇਬੰਦੀ ਦੀ ਗੱਲ ਕਰੀਏ, ਕਿਹੜੀਆਂ ਜਥੇਬੰਦੀਆਂ, ਕਿਹੜੀਆਂ ਸਿੱਖ ਜਥੇਬੰਦੀਆਂ, ਕਿਹੜੀਆਂ ਮਾਨਵਤਾ ਨੂੰ ਸੇਵਾ ਸੁਸਾਇਟੀਆਂ ਕਿਹੜੀਆਂ ਅੱਗੇ ਆਈਆਂ ਨੇ, ਕਿਹਨਾਂ ਜਿਨ੍ਹਾਂ ਵੋਟਾਂ ਦੀ ਸੇਵਾ ਕੀਤੀ ਆ, ਰਾਸ਼ਨ ਦੀ ਸੇਵਾ ਕੀਤੀ ਆ, ਕਿਹੜੇ ਵੀਰ ਨੇ ਜਿਹੜੇ ਯੋਧੇ ਬਣ ਕੇ ਇੱਥੇ ਪਹੁੰਚੇ ਨੇ ਅੱਜ?
ਦੇਖੋ, ਇੱਥੇ ਰਾਜਨੀਤੀ ਤੋਂ ਪਰੇ ਗੱਲ ਕਰਨੀ ਚਾਹੀਦੀ ਅੱਜ। ਕਿਸੇ ਨੇ ਵੀ ਉੱਥੇ ਰਾਜਨੀਤੀ ਨਹੀਂ ਕੀਤੀ। ਵਾਰਸ ਪੰਜਾਬ ਦੇ ਜਥੇਬੰਦੀ ਜਿਹੜੀ 14 ਦਿਨਾਂ ਤੋਂ, ਜਿਨ੍ਹਾਂ ਨੂੰ ਮੈਂ ਦੇਖ ਕੇ ਇੱਥੇ ਆਇਆ ਸੀਗਾ, ਸਾਡੇ ਭਰਾ ਨੇ, ਵਾਰਸ ਪੰਜਾਬ ਦੀ ਜਥੇਬੰਦੀ, ਉਹਨੇ ਬੜੇ ਵੱਡੇ ਪੱਧਰ ਤੇ ਕਾਰਜ ਕੀਤਾ ਮਾਲਵੇ ਵਾਲੇ ਪਾਸੇ। ਸਿੱਖ ਫੈਡਰੇਸ਼ਨ ਨੇ, ਜਿਹੜੀ ਸਿੱਖ ਸਟੂਡੈਂਟ ਫੈਡਰੇਸ਼ਨ ਆ, ਉਹਨੇ ਬੜੇ ਵੱਡੇ ਪੱਧਰ ਤੇ ਆਪਣੀਆਂ ਬੋਟਾਂ ਲਿਆ ਕੇ ਲੋਕਾਂ ਨੂੰ ਕੱਢਣ ਦਾ ਕੰਮ ਕੀਤਾ। ਪਰ ਲੋਕਾਂ ਨੇ ਜਦੋਂ ਗੱਲ ਹੋਈ ਵੀ ਸਰਕਾਰ ਨੇ ਤੁਹਾਡੇ ਨਾਲ ਕੀ ਕੀਤਾ, ਕਹਿੰਦੇ ਸਰਕਾਰ ਸਾਨੂੰ ਮਰਨ ਲਈ ਛੱਡ ਗਈ, ਪਰ ਸਾਨੂੰ ਆਹ ਲੋਕ, ਇਹ ਰੱਬੀ ਰੂਪ ਲੋਕ ਜਿਹੜੇ ਉਹ ਸਾਨੂੰ ਬਚਾਉਣ ਆਏ। ਤੁਸੀਂ ਦੇਖਿਆ ਕਿ ਸਾਬਕਾ ਸਰਪੰਚ ਵਿਚਾਰਾ ਆਪਣਾ ਵੀ ਮੈਨੂੰ ਲੋਕਾਂ ਨੇ ਵੋਟਾਂ ਪਾਈਆਂ ਸੀ, ਮੈਂ ਸਾਬਕਾ ਵਾਂ, ਪਰ ਮੇਰਾ ਫਰਜ਼ ਬਣਦਾ, ਉਹ ਆਪ ਡੰਡਾ ਲੈ ਕੇ ਤੇ ਸਾਨੂੰ ਬੋਟ ਦੇ ਵਿੱਚ ਬਿਠਾ ਕੇ ਆਪਣੇ ਪਿੰਡਾਂ ਦਾ ਦੌਰਾ ਕਰਾ ਕੇ ਆ ਰਿਹਾ।
ਲੱਗਦਾ ਨਹੀਂ ਸਾਬਕਾ ਸਰਪੰਚ ਦੇ ਆਪਣੇ ਖੇਤ, ਆਪਣਾ ਘਰ ਜਿਹੜਾ ਉਹ ਵੀ ਜਿਹੜਾ ਰੁੜ ਗਿਆ ਸੀ ਉਸੇ ਦਰਿਆ ਦੇ ਹੜ੍ਹ ਵਿੱਚ?
ਬਿਲਕੁਲ ਬਿਲਕੁਲ, ਸਾਰਾ ਕੁਝ ਖਤਮ ਹੋ ਗਿਆ। ਪਰ ਹੁਣ ਉਹ ਕਹਿੰਦਾ ਮੈਂ ਰੋਣਾ ਥੋੜਾ, ਮੈਨੂੰ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ, ਠੀਕ ਹੈ ਮੈਂ ਸਾਬਕਾ ਸਰਪੰਚ ਆ, ਮੈਨੂੰ ਬੜੀ ਵੱਡੀ ਮੇਰੇ ਸਿਰ ਜ਼ਿੰਮੇਵਾਰੀ ਆ। ਉਹ ਵੇਖ ਲਓ ਵੀ ਸਾਨੂੰ ਉਹ 5 ਕਿਲੋਮੀਟਰ ਦੂਰੋਂ ਪਿੰਡ ਤੋਂ ਆਉਂਦਾ ਰੋਜ਼ ਕਿਸ਼ਤੀ ਲੈ ਕੇ, ਲੋਕਾਂ ਨੂੰ ਘਰਾਂ ਚੋਂ ਕੱਢ ਕੱਢ ਕੇ ਛੱਡ ਕੇ ਆਉਂਦਾ। ਫਿਰ ਉਹਨੇ ਸਾਨੂੰ ਹੀ 12-12 ਫੁੱਟ ਪਾਣੀ 'ਚ ਜਿਹੜਾ ਵਾ ਉਹ ਗੇੜਾ ਲਵਾਇਆ ਵੀ ਇੱਥੇ ਆਹ ਹਾਲਾਤ ਆ, ਇੱਥੇ ਆਹ ਹਾਲਾਤ ਆ, ਆਹ ਘਰ ਬਚੇ ਆ, ਆਹ ਘਰ ਨਹੀਂ ਬਚੇ। ਮਤਲਬ ਉਹ ਵੇਖੋ ਸੇਵਾ ਕਰ ਰਿਹਾ। ਇਹਦਾ ਮਤਲਬ ਆ ਵੀ ਲੋਕ ਇੱਕ ਦੂਸਰੇ ਦੀ ਬਾਂਹ ਫੜ ਰਹੇ ਆ। ਜਿਹੜੇ ਲੋਕ ਸੁਹਿਰਦ ਆ, ਜਿਹੜੇ ਲੋਕ ਸਿਆਣੇ ਆ, ਜਿਹੜੇ ਦਿਲ 'ਚ ਦਰਦ ਰੱਖਦੇ ਆ, ਉਹ ਲੋਕ ਲੋਕਾਂ ਦੀ ਮਦਦ ਕਰ ਰਹੇ ਆ। ਪਰ ਜਿਹੜਾ ਭਗਵੰਤ ਮਾਨ ਆ, ਇਹ ਸਿਰੇ ਦਾ ਖੱਚ ਬੰਦਾ, ਸਿਰੇ ਦਾ ਚਵਲ ਬੰਦਾ, ਤੇ ਇਹਦੇ ਜਿਹੜੇ 92 ਵਿਧਾਇਕ ਚੁਣੇ ਆ, ਉਹ ਤੋਂ ਵੀ ਜ਼ਿਆਦਾ ਖੱਚ ਬੰਦੇ ਆ, ਜਿਨ੍ਹਾਂ ਨੇ ਇਸ ਵੇਲੇ ਸਿਰਫ ਉਹਨਾਂ ਦੇ ਨਾਲ ਕੈਮਰਾ ਹੁੰਦਾ, ਵੀਡੀਓ ਹੁੰਦੀ ਆ। ਮੈਨੂੰ ਇੱਕ ਗੱਲ ਦੱਸੋ, ਉੱਥੇ ਲੋਕ ਕੰਮ ਕਰ ਰਹੇ, ਕਿਸੇ ਨੇ ਵੀਡੀਓ ਨਹੀਂ ਬਣਾਈ, ਕਿਸੇ ਨੇ ਕੋਈ ਇਹੋ ਜਿਹਾ ਸ਼ੋਸ਼ਾ ਨਹੀਂ ਛੱਡਿਆ ਵੀ ਅਸੀਂ ਇੱਥੇ ਕੰਮ ਕਰ ਰਹੇ ਹਾਂ। ਪਰ ਭਗਵੰਤ ਮਾਨ ਸਰਕਾਰ ਜੇ ਕਿਸੇ ਨੂੰ ਮਤਲਬ ਚੁੰਡੀ, ਉੱਥੇ ਚੁੰਡੀ ਜਿੰਨਾ ਵੀ ਰਾਸ਼ਨ ਦੇ ਕੇ ਆਉਂਦੀ ਆ, ਉਹ ਵੀ ਉਹਨਾਂ ਨੂੰ ਦੱਸਦੀ। ਇਹਨਾਂ ਪਿੰਡਾਂ 'ਚ ਤੁਹਾਨੂੰ ਉਹਨਾਂ ਨੇ ਦੱਸਿਆ ਵੀ ਇੱਥੇ ਨਾ ਤਾਂ ਸਾਨੂੰ ਕੋਈ ਰਾਸ਼ਨ ਆਇਆ ਸਰਕਾਰ ਵੱਲੋਂ, ਨਾ ਕੋਈ ਇਹੋ ਜਿਹੀ ਪਹੁੰਚ ਕੀਤੀ ਤੇ ਨਾ ਹੀ ਕੋਈ ਮੰਤਰੀ ਸੰਤਰੀ ਇਹਨਾਂ ਦਾ ਆਇਆ।
ਜੇ ਕੋਈ ਸੰਤਰੀ ਮੰਤਰੀ ਆਉਂਦਾ, ਸਾਡੇ ਨਾਲ ਫੋਟੋਆਂ ਖਿਚਾਉਂਦਾ ਵੀ ਮੈਂ ਬਹੁਤ ਇਹਨਾਂ ਦਾ ਧਿਆਨ ਦਾਨ ਹੈ, ਇਹਨਾਂ ਦਾ ਬਹੁਤ ਖਿਆਲ ਰੱਖਣਾ, ਉਹ ਫੋਟੋ ਖਿਚਾ ਕੇ ਉੱਥੋਂ ਪੈਰੀਂ ਮੁੜ ਜਾਂਦਾ ਵਾਪਸ, ਪਰ ਦਿੰਦਾ ਕੁਛ ਨਹੀਂ, ਕਰਦਾ ਕੁਛ ਨਹੀਂ। ਉਹਨਾਂ ਦੀ ਤੇ ਇੰਨੀ ਹਿੰਮਤ ਨਹੀਂ ਆ। ਮੇਰੇ ਹਾਲੇ ਤੱਕ, ਮੈਂ ਉੱਥੋਂ ਆਇਆ, ਮੇਰੇ ਪਹੁੰਚੇ ਟੰਗੇ ਆ, ਮੇਰੇ ਚਿੱਕੜ ਨਾਲ ਪੈਰ ਭਰੇ ਆ, ਜੁੱਤੀ ਲਾਹ ਕੇ ਅਸੀਂ ਪਾਣੀ 'ਚ ਵੜੇ ਸੀ, 4-4 ਫੁੱਟ ਪਾਣੀ, ਕੁੜਤਾ ਮੇਰਾ ਗਿੱਲਾ। ਉਹਨਾਂ ਦੀ ਤੇ ਇੰਨੀ ਹਿੰਮਤ ਨਹੀਂ ਹੋਈ ਵੀ ਅਸੀਂ ਆਪਾਂ ਬੂਟ ਲਾਹ ਕੇ ਤੇ ਉਹਨਾਂ ਦੇ ਨਾਲ ਹੀ ਖੜ ਜਾਈਏ। ਤੋਂ ਅਸੀਂ ਵੀ ਪੈਂਟ ਤਾਂ ਟੰਗੀ ਸੀ, ਹੁਣ ਥੱਲੇ ਕੀਤੀ ਆ, ਮੇਰੀ ਉਤਰਾਂ ਦੀ ਉਤਰਾਂ, ਮੈਂ ਗੱਡੀ ਉਤਰਾਂ ਹੀ ਲੈ ਆਇਆ।
ਮੈਨੂੰ ਇਹ ਸਭ ਵੀ ਜਦੋਂ ਸਵੇਰੇ ਲੰਘੇ ਸੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਹਿੰਦੇ 1,10,000 ਕਿਊਸਕ ਪਾਣੀ ਜਿਹੜਾ ਛੱਡਿਆ ਜਾਣਾ ਸੀ। ਪਹਿਲੋਂ ਹਰੀਕੇ ਦੇ ਹੈੱਡ ਦੇ ਕੀ ਹਾਲਾਤ ਸੀ ਤੇ ਹੁਣ ਕੀ ਹਾਲਾਤ ਨੇ? ਖਾਸ ਕਰਕੇ ਚਲੋ ਪ੍ਰਮਾਤਮਾ ਅਰਦਾਸ ਕਰਦੇ ਸੱਚੇ ਪਾਤਸ਼ਾਹ ਗਾਂਹ ਪਿੰਡ ਜਿਹੜੇ ਆ ਥੋੜੇ ਵਸੇ ਰਹਿਣ, ਜਿੱਦਾਂ ਹਾਲਾਤ ਸੀ। ਕੀ ਤੁਹਾਨੂੰ ਕੀ ਲੱਗਦਾ ਵਾ, 72 ਘੰਟੇ ਸਮਾਂ ਹੋ ਗਿਆ, ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਕੀ ਲੱਗਦਾ ਬਰਸਾਤ ਦਾ ਵੀ ਕਿਤੇ ਮੌਸਮ ਬਣ ਸਕਦਾ? ਪਾਣੀ ਹਜੇ ਤੱਕ ਪਹੁੰਚਿਆ ਹੋਊਗਾ ਕਿ ਨਹੀਂ? ਪਹਿਲੋਂ ਨਾਲੋਂ ਕਿੰਨੀ ਕੁ ਤੇਜ਼ੀ ਹੋ ਗਈ ਪਾਣੀ ਦੀ?
ਹੁਣੇ ਆਏ ਉਹ ਪਿੰਡਾਂ 'ਚ ਬਰਸਾਤ ਸ਼ੁਰੂ ਹੋ ਗਈ ਸੀ ਜਦੋਂ ਆਏ। ਦੂਸਰੀ ਗੱਲ, ਇਹ ਹੈੱਡ ਤੇ ਆਪਾਂ ਸਵੇਰੇ ਵੀ ਆਏ ਸੀਗੇ, ਹੈੱਡ ਤੇ ਤਕਰੀਬਨ 1.5 ਦੇ 2-2 ਫੁੱਟ ਪਾਣੀ ਹੋਰ ਵੱਧ ਗਿਆ। ਹੁਣ ਜਦੋਂ ਸਵੇਰੇ ਅਸੀਂ ਦੇਖਿਆ ਸੀਗਾ ਉਦੋਂ ਹਾਲਾਤ ਹੋਰ ਸੀਗੇ, ਹੁਣ 1.5 1.5 2-2 ਫੁੱਟ ਹੋਰ ਪਾਣੀ ਵੱਧ ਗਿਆ ਤੇ 24 ਘੰਟਿਆਂ 'ਚ 1,10,000 ਕਿਊਸਕ ਪਾਣੀ ਹੋਰ ਆ ਜਾਣਾ ਪੰਜਾਬ 'ਚ, ਕਿਉਂਕਿ ਉਹ 72 ਘੰਟੇ ਲੱਗਦੇ ਪੌਂਗ ਡੈਮ ਤੋਂ, ਤੇ 24 ਕੁ ਘੰਟਿਆਂ ਬਾਅਦ ਕੱਲ ਸ਼ਾਮ ਤੱਕ ਜਾਂ ਕੱਲ ਰਾਤ ਤੱਕ ਉਹ ਪਾਣੀ ਇੱਥੇ ਪਹੁੰਚੇਗਾ। ਉਹ ਪਾਣੀ ਨੇ ਇੱਕ ਵਾਰੀ ਫੇਰ ਜਿਹੜੀ ਆ ਮਾਰ ਜਿਹੜੀ ਬੜੀ ਵੱਡੇ ਪੱਧਰ ਤੇ ਮਾਰਨੀ ਆ, ਪਰ ਲੋਕ ਇਸ ਵੇਲੇ ਉਹਦਾ ਸਾਹਮਣਾ ਕਰਨ ਲਈ ਤਿਆਰ ਆ, ਉਹਨਾਂ ਨੂੰ ਪਤਾ ਵਾ ਵੀ ਹੋਣਾ। ਤੇ ਇਸ ਵੇਲੇ ਗੱਡੀਆਂ ਵੀ ਰੁੜ ਰੁੜ ਕੇ ਇਸ ਦਰਿਆ 'ਚ ਆਈਆਂ। ਤੁਸੀਂ ਰਸਤੇ 'ਚ ਉਹਨਾਂ ਨੇ ਦੱਸਿਆ ਵੀ ਇੱਕ ਸਕੋਰਪੀਓ ਗੱਡੀ ਜਿਹੜੀ ਰੁੜ ਕੇ ਗਈ ਆ। ਕਾਫੀ ਇਹਦੇ ਵਿੱਚ ਜੰਗਲੀ ਜਾਨਵਰ ਜਿਹੜੇ ਦਰਿਆਈ ਜਾਨਵਰ ਆ ਉਹ ਮਰੇ ਆ, ਸਮੈਲ ਆ ਰਹੀ ਆ ਗੰਦੀ। ਈਵਨ ਕਿ ਲਾਸ਼ਾਂ ਵੀ ਉਧਰੋਂ ਰੁੜ ਕੇ ਇੱਧਰ ਆਈਆਂ ਹੋਣਗੀਆਂ ਜਿਹੜੀਆਂ ਫਸੀਆਂ ਪਾਣੀ ਦੇ ਵਿੱਚ, ਗੇਟਾਂ 'ਚ ਫਸੀਆਂ ਹੋਣਗੀਆਂ। ਹਾਲਾਤ ਬਾਹਲੇ ਵਧੀਆ ਨਹੀਂ, ਬਿਮਾਰੀ ਦਾ ਖਦਸ਼ਾ। ਹੁਣ ਜਿਹੜਾ ਇਹ ਕੰਮ ਹੋ ਜਾਣਾ, ਉਸ ਤੋਂ ਬਾਅਦ ਅਸੀਂ ਪੰਜਾਬ ਦੇ ਲੋਕਾਂ ਨੂੰ ਇੱਕ ਗੱਲ ਕਰਾਂਗੇ, ਜਿਹੜੇ ਡਾਕਟਰੀ ਪੇਸ਼ੇ 'ਚ ਜੁੜੇ ਆ, ਉਹ ਜਿਹੜੇ ਜਿਹੜੇ ਵੀ ਕਿੱਤੇ 'ਚ ਕੰਮ ਕਰਦੇ ਆ, ਉਹ ਬੜੀ ਵੱਡੀ ਪੱਧਰ ਤੇ ਦਵਾਈਆਂ ਸਮੇਤ ਨਿਸਵਾਰਥ ਸੇਵਾ ਡਾਕਟਰਾਂ ਨੂੰ ਹਸਪਤਾਲਾਂ 'ਚ ਬੇਨਤੀ ਹੈ ਵੀ ਚਲੋ ਕਮਾਈਆਂ ਅਸੀਂ ਬਹੁਤ ਕਰਦੇ ਰਹਿੰਦੇ ਹਾਂ, ਕਰਨੀਆਂ ਵੀ ਆ, ਪਰ ਇਸ ਵੇਲੇ ਆਪਣੇ ਪੰਜਾਬ ਦੇ ਲੋਕਾਂ ਨਾਲ free of cost medical camp, ਜਿੱਥੇ ਤੁਹਾਨੂੰ ਥਾਂ ਮਿਲਦੀ ਹੈ, ਜਿੱਥੇ ਤੁਸੀਂ ਪਹੁੰਚ ਕਰ ਸਕਦੇ ਹੋ, ਉੱਥੇ ਮੈਡੀਕਲ ਕੈਂਪ ਜ਼ਰੂਰ ਲਾਇਓ ਤੇ ਦਵਾਈਆਂ ਜ਼ਰੂਰ ਲੋਕਾਂ ਨੂੰ ਦਿਓ। ਇਹ ਨਾ ਹੋਵੇ ਅਸੀਂ ਹੜ੍ਹਾਂ ਤੋਂ ਬਚ ਜਾਈਏ ਤੇ ਸਾਨੂੰ ਬਿਮਾਰੀ ਮਾਰ ਜਾਵੇ। ਇਸ ਵੇਲੇ ਮਹਾਮਾਰੀ ਤੋਂ ਬਚਣ ਦਾ, ਕਿਉਂਕਿ ਮਹਾਮਾਰੀ ਫੈਲ ਸਕਦੀ ਹੈ, ਮਹਾਮਾਰੀ ਤੋਂ ਬਚਣ ਦਾ ਇੱਕੋ ਇੱਕ ਹੱਲ ਆ, ਉਹ ਡਾਕਟਰਾਂ ਦੇ ਹੱਥ 'ਚ ਆ। ਡਾਕਟਰਾਂ ਨੂੰ ਬੇਨਤੀ ਹੈ ਵੀ ਉਹ ਬੜੇ ਵੱਡੇ ਪੱਧਰ ਤੇ ਆਪਣੀ ਨਿੱਝ ਛੱਡ ਕੇ ਇਸ ਵੇਲੇ ਲੋਕਾਂ ਦੀ ਸੇਵਾ ਲਈ ਅੱਗੇ ਆਉਣ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਇਹ ਸੀ ਗੱਲਬਾਤ ਕੀਤੀ ਸਰਬਜੀਤ ਸਿੰਘ ਹੈਰੀ, ਜਿਹੜੇ ਕਿ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਆਗੂ ਨੇ। ਅੱਜ ਇਹਨਾਂ ਨੇ ਹਲਕਾ ਫਿਰੋਜ਼ਪੁਰ ਦੀ ਗੱਲ ਕਰੀਏ, ਮਾਲਵੇ ਦੀ ਗੱਲ ਕਰੀਏ, ਇੱਥੋਂ ਦਾ ਦੌਰਾ ਕੀਤਾ ਕਿਉਂਕਿ ਹਰੀਕੇ ਹੈੱਡ ਤੇ ਪਹੁੰਚੇ ਆ। ਇਹਨਾਂ ਨੇ ਅੱਜ ਉੱਥੇ ਜਾ ਕੇ ਹਾਲਾਤ ਦੇਖੇ, ਤੁਸੀਂ ਦੇਖਿਆ ਕਿਸ ਤਰ੍ਹਾਂ ਦੇ ਹਾਲਾਤ ਨੇ, ਤਰਸਯੋਗ ਹਾਲਾਤ ਨੇ ਅਤੇ ਮੁੱਖ ਮੰਤਰੀ ਪੰਜਾਬ ਅਗਾੜੀ ਅਪੀਲ ਕੀਤੀ ਹੈ ਵੀ ਭਾਈ ਉਹਨਾਂ ਦਾ ਪ੍ਰਸ਼ਾਸਨ ਜਾ ਕੇ ਪਤਾ ਲਵੇ, ਕਿਉਂਕਿ ਪਾਣੀ ਦਾ ਜਿਹੜਾ ਪੱਧਰ ਵਧਦਾ ਜਾ ਰਿਹਾ ਅਤੇ ਕਾਫੀ ਪਿੰਡਾਂ ਦਾ ਜਿਹੜਾ ਨੁਕਸਾਨ ਹੋ ਗਿਆ। ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕੀਤੀਆਂ ਨੇ, ਕਿਤੇ ਤੁਹਾਡਾ ਵੀ ਜਿਹੜਾ ਹਿਰਦੇ ਜਿਹੜਾ ਬਦਲਿਆ ਜਾਊਗਾ ਵੇਖ ਕੇ। ਖਾਸ ਕਰਕੇ ਸਿੱਖ ਜਥੇਬੰਦੀਆਂ, NRI ਵੀ, ਸਮਾਜ ਸੇਵੀਆਂ ਨੂੰ ਅਪੀਲ ਕੀਤੀ ਆ ਵੀ ਵੱਧ ਚੜ੍ਹ ਕੇ ਅੱਗੇ ਆ ਕੇ ਮਦਦ ਕਰਨ ਤਾਂ ਜੋ ਕਿ ਪੰਜਾਬ ਦੇ ਹਾਲਾਤ ਜਿਹੜੇ ਚੰਗੇ ਹੋ ਸਕਣ ਤੇ ਲੋਕਾਂ ਦੇ ਘਰਾਂ ਜਿਹੜਾ ਨੁਕਸਾਨ ਨਾ ਹੋ ਸਕੇ।
ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, RPD 24 channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।